ਜੋ ਭਾਨਾ ਸਿੱਧੂ ਕਰ ਰਿਹਾ ਹੈ ਪੈਸੇ ਮੁੜਵਾਉਣ ਵਾਸਤੇ, ਤੁਸੀਂ ਸਹਿਮਤ ਹੋ? ਬਿਲਕੁਲ ਸਹੀ ਕਰ ਰਿਹਾ।
ਅਸੀਂ ਵੀ ਇਹੀ ਕਹਿੰਦੇ, ਤੈਨੂੰ ਥਾਣੇਦਾਰ ਕੋਲ ਭੇਜ ਦਾਂਗਾ, ਤੈਨੂੰ ਜੇਲ੍ਹ ਕਰ ਦਾਂਗਾ। ਨਾਲ ਸਾਡੀ ਧਮਕੀ ਕੀ ਹੈ? ਤੂੰ ਮਿਲਿਆ ਹੋਵੇਗਾ ਥਾਣੇਦਾਰ, ਤੈਨੂੰ ਉਹੀ ਥਾਣੇਦਾਰ ਅੰਦਰ ਕਰੇਗਾ, ਉਹੀ ਐਸਐਸਪੀ ਤੈਨੂੰ ਅੰਦਰ ਕਰੇਗਾ। ਸਾਡੀ ਧਮਕੀ ਇਹ ਹੈ। ਸਾਡੀ ਧਮਕੀ ਇਹ ਨਹੀਂ ਮੈਂ ਤੇਰੀ ਜ਼ੁਬਾਨ ਖਿੱਚ ਲੂੰਗਾ, ਤੇਰੀ ਮੈਂ ਛਿੱਤਰ ਪਰੇਡ ਕਰ ਦੂੰਗਾ, ਮੈਂ ਮਾਇਆ ਭੈਣ ਦੀ ਗਾਲਾਂ ਕੱਢ ਦੂੰਗਾ, ਮੈਂ ਤੈਨੂੰ ਗਲੇ ਤੋਂ ਫੜ ਲਾਂਗਾ। ਉਹ ਧਮਕੀ ਨਹੀਂ, ਉਹ ਉਸ ਧਮਕੀ ਤੇ ਕਾਨੂੰਨ ਦੀ ਧਮਕੀ ਦੇਣ 'ਚ ਫਰਕ ਹੈ।
ਕਿੰਨੇ ਬੰਦੇ ਨਾਲ ਲੈ ਕੇ ਜਾਂਦੇ ਹੋ ਟਰੈਵਲ ਏਜੰਟ ਦੇ ਦਫ਼ਤਰ ਜਾਣਾ ਪੈ ਜਾਵੇ, ਕਿੰਨੇ ਆਪਣੇ ਬੰਦੇ ਰੱਖਦੇ ਹੋ?
ਜੀ। ਨਹੀਂ ਨਹੀਂ, ਬਿਲਕੁਲ ਨਹੀਂ ਜੀ। ਅਸੀਂ ਗੁੰਡੇ ਨਹੀਂ ਹੈ, ਸਾਨੂੰ ਭੀੜ ਦੀ ਲੋੜ ਨਹੀਂ, ਅਸੀਂ ਕੋਈ ਲੜਾਈ ਯੁੱਧ ਕਰਨ ਨਹੀਂ ਚੱਲੇ ਵੀ ਚਾਰ ਹਥਿਆਰ ਮੈਂ ਲੈ ਕੇ ਤੇ ਚਾਰ ਹਥਿਆਰ ਉਹ ਹੈ। ਉਹ ਤਾਂ ਫਿਰ ਉਹਦੇ ਕੋਲ ਜ਼ਿਆਦਾ ਗੁੰਡੇ ਆ ਮੇਰੇ ਨਾਲ
ਭਾਨੇ ਸਿੱਧੂ ਤੇ ਤੁਹਾਡੇ ਵਿੱਚ ਕੀ ਅੰਤਰ ਹੈ?
ਜੀ।
ਉਹ ਵੀ ਪੈਸੇ ਵਾਪਸ ਕਰਵਾ ਰਿਹਾ ਸੀ, ਤੁਸੀਂ ਵੀ ਕਰਵਾਉਂਦੇ ਹੋ, ਦੋਨਾਂ ਵਿੱਚ ਫਰਕ ਕੀ ਹੈ?
ਜਿਹੜੀ ਸ਼ਬਦਾਵਲੀ ਹੈ, ਰਾਈ ਦਾ ਪਹਾੜ ਬਣਾਉਣ ਦਾ ਮੌਕਾ ਮਿਲ ਜਾਂਦਾ ਕਿਸੇ ਨੂੰ, ਜ਼ਬਾਨ ਖਿੱਚਣ ਦੀ ਗੱਲ ਹੈ ਜਾਂ ਮਾਂ ਭੈਣ ਦੀ ਗੱਲ ਹੈ। ਤੇ ਸਾਡਾ ਇੱਕ ਜ਼ਿੰਦਗੀ ਦਾ ਅਸੂਲ ਆ ਜੀ, ਕਦੇ ਕੁੱਤੇ ਨੂੰ ਵੀ ਗਾਲ ਨਹੀਂ ਕੱਢਦੇ। ਮੇਰੀ ਦਬਕਾ ਕੀ ਹੁੰਦਾ ਟਰੈਵਲ ਏਜੰਟ ਨੂੰ ਕਿ ਮੈਂ ਸਤਨਾਮ ਦਾਉ ਬੋਲਦਾ, ਬਾਈ ਜੀ ਮੇਰੇ ਕੋਲ ਬੈਠੇ ਹਲੇ ਵੀ ਕਮਰੇ 'ਚ, ਤੇਰੇ ਖਿਲਾਫ ਸ਼ਿਕਾਇਤ ਆਈ 11 ਲੱਖ ਰੁਪਏ ਦੀ, ਤੂੰ ਇਹਦੇ ਨਾਲ ਠੱਗੀ ਮਾਰੀ ਹੋਈ ਹੈ, ਜਿੰਨੀ ਛੇਤੀ ਹੁੰਦਾ ਪੈਸੇ ਇਹਦੇ ਅਕਾਊਂਟ 'ਚ ਟ੍ਰਾਂਸਫਰ ਕਰਕੇ ਮੈਨੂੰ ਇਨਫੋਰਮ ਕਰ ਦੇ। ਤੇ ਮੈਂ ਟਰੈਵਲ ਏਜੰਟ ਨੂੰ ਕਸਟਮਰ ਦਾ ਅਕਾਊਂਟ ਨੰਬਰ ਭੇਜ ਦਿੰਦਾ। ਤੇ ਫਿਰ ਮੈਂ ਇਹ ਵੀ ਦੱਸ ਦਿੰਦਾ ਸਤਨਾਮ ਦਾਉ ਕੌਣ ਆ, ਪੁੱਛ ਲੈ। ਮੈਂ 200 ਬੰਦੇ ਜੇਲ੍ਹ ਭੇਜੇ ਹੋਏ ਆ ਮੋਹਾਲੀ ਦੇ ਵਿੱਚੋਂ, 7-7 ਸਾਲ ਤੋਂ ਟਰੈਵਲ ਏਜੰਟ ਜੇਲ੍ਹਾਂ 'ਚ ਬੈਠੇ ਆ। ਅਸੀਂ ਇਕੱਲੇ ਜੇਲ੍ਹਾਂ 'ਚ ਨਹੀਂ ਭੇਜਦੇ, ਉਹਦੀ ਐਂਟੀਸਿਪੇਟਰੀ ਬੇਲ ਵੀ ਨਹੀਂ ਹੋਣ ਦਿੰਦੇ, ਵਕੀਲ ਖੜੇ ਕਰ ਦਿੰਦੇ ਆ।
ਇਹ ਧਮਕੀ ਦਿੰਦੇ ਹੋ, ਇਹ ਤੁਹਾਡੀ ਧਮਕੀ ਹੈ?
ਹਾਂ, ਧਮਕੀ ਦਿੰਦੇ ਆ। ਧਮਕੀ, ਹਾਂ ਬਿਲਕੁਲ, ਸਾਡੀ ਧਮਕੀ ਕਾਨੂੰਨ ਦੀ ਹੈ ਵੀ ਅਸੀਂ ਕਿਉਂਕਿ ਜਿਹੜੀ ਸਰਕਾਰੀ ਏਜੰਸੀ ਹੈ ਪੁਲਿਸ, ਫਿਰ ਮੈਂ ਇਹ ਵੀ ਕਹਿੰਦਾ ਬਹੁਤੇ ਕੇਸਾਂ 'ਚ ਤੇਰੀ ਜਿਹੜੇ ਮਰਜ਼ੀ ਪੁਲਿਸ ਵਾਲੇ ਨਾਲ ਸੈਟਿੰਗ ਹੋਵੇ, ਜਿਹੜੇ ਮਰਜ਼ੀ ਐਸਐਸਪੀ ਨਾਲ ਸੈਟਿੰਗ ਹੋਵੇ, ਜਿਹੜੇ ਮਰਜ਼ੀ ਮੰਤਰੀ ਨਾਲ ਸੈਟਿੰਗ ਹੋਵੇ, ਤੇਰੀ ਸੈਟਿੰਗ ਅਸੀਂ ਚੱਲਣ ਨਹੀਂ ਦੇਵਾਂਗੇ, ਕਿਉਂਕਿ ਹੁੰਦੀ ਹੈ ਇਹਨਾਂ ਦੀ। ਤੇ ਅਸੀਂ ਜਿਹੜਾ ਉਹ ਮੰਤਰੀ ਹੈ, ਜਿਹੜਾ ਕੋਈ ਐਮਐਲਏ ਹੈ ਤੇ ਜਿਹੜਾ ਉਹ ਐਸਐਸਪੀ ਹੈ, ਜਿਹੜਾ ਕੋਈ ਡੀਐਸਪੀ, ਉਹਦਾ ਨਾਮ ਲੈ ਕੇ ਵੀ ਐਕਸਪੋਜ਼ ਕਰਦੇ ਰਹੇ। ਇਸੇ ਕਰਕੇ ਐਸਐਸਪੀ ਦਫ਼ਤਰ ਮੋਹਾਲੀ ਦੇ ਖਿਲਾਫ ਵੀ ਅਸੀਂ ਧਰਨੇ ਲਾਉਂਦੇ ਰਹੇ, ਏਜੰਟ ਖਿਲਾਫ ਨਹੀਂ ਲਾਏ, ਐਸਐਸਪੀ ਮੋਹਾਲੀ ਖਿਲਾਫ ਲਗਾਏ ਵੀ ਆਹ ਤੇਰੇ ਕੋਲ ਸ਼ਿਕਾਇਤ ਆਈ, ਪਰਚਾ ਤੇਰੀ ਪੁਲਿਸ ਨੇ ਦਰਜ ਕਿਉਂ ਨਹੀਂ ਕੀਤਾ? ਨਹੀਂ ਨਹੀਂ
ਤੁਸੀਂ ਧਮਕੀ ਦਿੰਦੇ ਹੋ, ਭਾਨਾ ਵੀ ਤਾਂ ਇਹੀ ਗੱਲ ਕਰ ਰਿਹਾ ਸੀ, ਤੁਹਾਡੇ 'ਚ ਫਰਕ ਕੀ ਹੈ ਫਿਰ?
ਨਹੀਂ, ਬਿਲਕੁਲ ਫਰਕ ਇਹ ਹੈ, ਅਸੀਂ ਕਾਨੂੰਨ ਦੀ ਧਮਕੀ ਦਿੰਦੇ ਹਾਂ। ਅਸੀਂ ਕਹਿੰਦੇ ਵੀ ਤੇਰੀ ਪੁਲਿਸ ਨਾਲ ਸੈਟਿੰਗ ਨਹੀਂ ਚੱਲਣ ਦੇਵਾਂਗੇ, ਤੇਰੇ ਤੇ ਪਰਚਾ ਦਰਜ ਕਰਾ ਕੇ ਤੈਨੂੰ ਜੇਲ੍ਹ ਭੇਜਾਂਗੇ ਭੇਜਾਂਗੇ। ਮੈਂ ਕੋਈ ਜੇਲ੍ਹ ਨਹੀਂ ਭੇਜ ਸਕਦਾ, ਮੈਂ ਐਡਾ ਵੱਡਾ ਗੁੰਡਾ ਨਹੀਂ ਹੈ ਵੀ ਮੈਂ ਭਾਣੇ ਦੀ ਗਾਲਾਂ ਕੱਢ ਲਾਂ, ਕੁੜੀਆਂ ਨੂੰ ਕਹਿ ਦਾਂ, ਕੁੜੀ ਨੂੰ ਕਹਿ ਭੈਣ ਤੂੰ ਆਪਣੀ ਨੌਕਰੀ ਵਾਸਤੇ ਆਈ ਹੈ, 10-20 ਹਜ਼ਾਰ ਦੀ ਤੇਰੀ ਨੌਕਰੀ ਹੈ, ਤੂੰ ਪਤਾ ਨਹੀਂ ਕਿਹੜੀ ਗਰੀਬ ਘਰ ਦੀ ਮਜਬੂਰੀ ਨੂੰ ਨੌਕਰੀ ਕਰਦੀ, ਤੂੰ ਐਵੇਂ ਕੇਸ 'ਚ ਨਾ ਫਸ ਜੀ, ਇਹਦੇ ਨੂੰ ਪ੍ਰੋਟੈਕਟ ਨਾ ਕਰ ਆਪਣੇ ਬੌਸ ਨੂੰ, ਆਪਣੇ ਬੌਸ ਨਾਲ ਸਿੱਧੀ ਗੱਲ ਕਰਾ। ਬੌਸ ਨੂੰ ਸਿੱਧਾ ਗੱਲ ਕਹੀਦਾ ਵੀ ਸਤਨਾਮ ਦਾਉ ਬੋਲਦਾ, ਸਾਡੀ ਟੀਮ ਹੈ ਪੰਜਾਬ ਅਗੇਂਸਟ ਕਰਪਸ਼ਨ, ਫੇਰ ਨਾ ਕਹੀਂ ਤੇਰੇ ਤੇ ਪਰਚਾ ਕਰਾ ਦੂੰਗਾ ਭਾਵੇਂ ਤੂੰ ਐਸਐਸਪੀ ਦੇ ਰਿਸ਼ਤੇਦਾਰ ਹੋਏ। ਜੀ
ਕਿ ਸਿੱਧਾ ਹੀ ਕਹਿ ਦਿੰਦੇ ਵੀ ਪੈਸੇ ਵਾਪਸ ਦੇ ਦੇ, ਨਹੀਂ ਤਾਂ ਧਰਨਾ ਲਾਵਾਂਗੇ।
ਬਿਲਕੁਲ ਜੀ, ਦੇਖੋ ਜੀ, ਦੇਖੋ ਇੱਦਾਂ, ਬਿਲਕੁਲ ਜੀ, ਬਿਲਕੁਲ ਜੀ,
ਤੁਸੀਂ ਕਾਗਜ਼ ਵਿੱਚ ਚੈੱਕ ਤੁਹਾਡਾ ਕਰਨਾ ਫਰਜ਼ ਬਣਦਾ ਨਾ ਵੀ ਉਹ ਪੈਸੇ ਕਿੰਨੇ ਦਿੱਤੇ ਨੇ, ਦਿੱਤੇ ਕਿ ਨਹੀਂ ਦਿੱਤੇ, ਕਿਵੇਂ ਗਏ ਨੇ, ਕੀ ਮਾਂ-ਬਾਪ ਨੇ ਕੀ ਕਮਿਟਮੈਂਟ ਕੀਤੀ ਹੈ ਬੱਚਿਆਂ ਨੂੰ ਲੈ ਕੇ, ਇਹ ਚੈੱਕ ਕਰਦੇ ਹੋ ਕਿ ਸਿੱਧਾ ਧਮਕੀ ਦਿੰਦੇ ਹੋ?
ਜੀ ਹਾਂ, ਨਾ ਨਾ, ਤਾਂ ਧਮਕੀ ਦਿੰਦੇ ਆ, ਉਹਨੂੰ ਕਹਿ ਵੀ ਦੇਈਦਾ ਮੈਨੂੰ ਫੋਨ ਕਰ ਲੈ, ਮੈਨੂੰ ਦੱਸ ਦੇ ਕੀ ਹੈ, ਆਪਣਾ ਪੱਖ ਦੱਸ ਦੇ, ਬੜੇ ਪਿਆਰ ਨਾਲ ਤੇ ਇੱਜ਼ਤ ਮਾਨ ਨਾਲ ਤੇ ਪੱਖ ਦੱਸਦੇ ਆ। ਤੇ ਬਹੁਤੇ ਕੇਸਾਂ ਜਦੋਂ ਉਹ ਆਪਣਾ ਤਰਕ ਦਿੰਦਾ, ਅਗਲਾ ਸਾਹਮਣੇ ਬੈਠਾ ਹੁੰਦਾ, ਕਾਨਫਰੰਸ ਤੇ ਸੁਣਾ ਦਈਦੀ ਹੈ, ਵੀ ਵਿੱਚੋਂ ਵਿਚਾਲੇ ਸੱਚ ਲੱਭ ਲਈਦਾ। ਤੇ ਪੁਲਿਸ ਨੇ ਕੋਰਟ ਕਚਹਿਰੀ ਨੇ ਕਿੰਨੇ ਸਾਲਾਂ ਬਾਅਦ ਲੱਭਣਾ।
ਮੋਹਾਲੀ ਸ਼ਹਿਰ ਵਿੱਚ ਆ ਕੇ ਰਹਿਣਾ, ਉਹ ਤਾਂ ਕਰੋੜਾਂ ਦੀ ਪ੍ਰਾਪਰਟੀਆਂ ਖਰੀਦਣ ਦੇ ਰਾਹ ਤੇ ਪੈਣਾ, ਤੇ ਫਿਰ ਸ਼ੰਕਾ ਤਾਂ ਹੁੰਦੀ ਹੈ ਨਾ ਵੀ ਸਤਨਾਮ ਨੇ ਵੀ ਵਿੱਚੋਂ ਹਿੱਸਾ ਲਿਆ ਕਿ ਨਹੀਂ ਲਿਆ।
ਜੀ ਹਾਂ ਬਿਲਕੁਲ। ਪਿਛਲੇ 10 ਸਾਲਾਂ 'ਚ ਮੇਰੇ ਕਿਸੇ ਵੀ ਨਜ਼ਦੀਕੀ ਰਿਸ਼ਤੇਦਾਰ ਨੇ ਤੇ ਮੈਂ ਜੇ ਕੋਈ ਪ੍ਰਾਪਰਟੀ ਨਹੀਂ ਬਣਾਈ ਜੋ ਮੇਰੇ ਕੋਲ ਆਇਆ, ਇਸ ਤੋਂ ਇਲਾਵਾ ਜੇ 10 ਸਾਲ ਬਾਅਦ ਵੀ ਮੈਂ ਕੋਈ ਪ੍ਰਾਪਰਟੀ ਬਣਾ ਲਈ, ਇਹਦਾ ਇਲਾਵਾ ਮੈਂ ਠੱਗੀਆਂ ਮਾਰ ਕੇ ਬਣਾਈ ਹੈ।
ਤੇ ਜੇ ਨਿਕਲ ਜੇ ਤਾਂ ਮੈਂ ਜ਼ਿੰਮੇਵਾਰ ਹਾਂ। ਮੈਂ ਪਿਛਲੇ 22 ਸਾਲ ਤੋਂ ਇਨਕਮ ਟੈਕਸ ਦੀ ਰਿਟਰਨ ਫਾਈਲ ਕਰਦਾ। ਮੇਰਾ ਬੈਂਕ ਅਕਾਊਂਟ ਕਦੇ ਵੀ ਨਹੀਂ ਬਦਲਿਆ, ਮੇਰਾ ਫੋਨ ਨੰਬਰ ਕਦੇ ਵੀ ਨਹੀਂ ਬਦਲਿਆ, ਮੇਰੇ ਘਰ ਦਾ ਐਡਰੈਸ ਕਦੇ ਵੀ ਨਹੀਂ ਬਦਲਿਆ। ਮੈਂ ਇੱਥੇ ਅੱਜ ਵੀ ਕਿਰਾਏ ਤੇ ਰਹਿਣਾ ਜਿੱਥੇ ਮੈਂ ਰਹਿ ਰਿਹਾ, ਜੇ ਤੁਸੀਂ ਮੇਰੇ ਘਰ ਦੇ ਨੇੜੇ ਤੇੜੇ ਬੈਠੇ ਹੋ, ਤੇ 1 ਇੰਚ ਵੀ ਜ਼ਮੀਨ ਜਾਇਦਾਦ ਮੇਰੇ ਕੋਲ ਮਿਲੇਗੀ ਨਹੀਂ। ਸਾਡੀ ਜ਼ਿੰਦਗੀ ਦਾ ਅਸੂਲ ਹੈ। ਮੈਂ 10-12 ਸਾਲ ਤੋਂ ਟਰੈਵਲ ਏਜੰਟਾਂ ਵਾਲਾ ਕੰਮ ਕੀਤਾ, ਸੈਂਕੜੇ ਕਰੋੜ ਵਾਪਸ ਕਰਾਏ, ਪਰ ਮੇਰੀ ਕੋਈ ਫੋਟੋ, ਮੇਰੀ ਕੋਈ ਵੀਡੀਓ ਦਿਖਾ ਦੇ ਕਿ ਮੈਂ ਕਿਸੇ ਟਰੈਵਲ ਏਜੰਟ ਦੇ ਦਫ਼ਤਰ ਦੇ ਅੱਗੇ ਨਿਕਲਿਆ ਹੋਵੇ।
ਚੰਡੀਗੜ੍ਹ ਮੋਹਾਲੀ ਪੂਰਾ ਹੱਬ ਬਣਿਆ ਹੋਇਆ ਇਮੀਗ੍ਰੇਸ਼ਨ ਦਫ਼ਤਰਾਂ ਦਾ। ਬੱਚੇ ਪੰਜਾਬ ਤੋਂ ਇੱਥੇ ਆਉਂਦੇ ਨੇ, ਫਾਈਲ ਲਗਾ ਕੇ ਬਾਹਰ ਜਾਣ ਦਾ ਸੁਪਨਾ ਦੇਖਦੇ ਨੇ। ਪਿਛਲੇ ਦਿਨਾਂ ਦੇ ਵਿੱਚ ਭਾਨਾ ਸਿੱਧੂ ਨੂੰ ਪੁਲਿਸ ਨੇ ਫੜ ਲਿਆ, ਪਰਚੇ ਉਸ ਤੇ ਦਰਜ ਹੋਏ ਨੇ। ਇਮੀਗ੍ਰੇਸ਼ਨ ਕੰਪਨੀਆਂ ਤੋਂ ਲੋਕਾਂ ਦੇ ਪੈਸੇ ਵਾਪਸ ਦਿਲਾਉਂਦਾ ਸੀ। ਤਾਂ ਦੂਜੇ ਪਾਸੇ ਇੱਕ ਨਾਮ ਹੋਰ ਵੀ ਹੈ satnam dau ਦਾ। satnam dau ਵੀ ਪਿਛਲੇ ਕਾਫੀ ਸਾਲਾਂ ਤੋਂ ਪੈਸੇ ਜੋ ਹੈ ਜਿਹੜੇ ਫਸ ਜਾਂਦੇ ਨੇ ਏਜੰਟ ਕੋਲ, ਉਹ ਵਾਪਸ ਕਰਾਉਂਦੇ ਨੇ। ਦੋਨਾਂ ਦੀ ਚਰਚਾ ਵੀ ਚੱਲਦੀ ਰਹੀ, ਦੋਨਾਂ ਦੇ ਨਾਮ ਵੀ ਚੱਲਦੇ ਰਹੇ ਕਿ ਭਾਨਾ ਸਿੱਧੂ ਕੰਮ ਬਿਲਕੁਲ ਸਹੀ ਕਰਦਾ ਹੈ, ਹੋ ਸਕਦਾ ਉਹਦਾ ਤਰੀਕਾ ਗਲਤ ਹੋਵੇ। ਕਿ satnam dau ਜਿਸ ਤਰੀਕੇ ਦੇ ਨਾਲ ਪੈਸੇ ਵਾਪਸ ਕਰਾਉਂਦੇ ਨੇ, ਕਿ satnam dau ਦਾ ਤਰੀਕਾ ਬਿਲਕੁਲ ਸਹੀ ਹੈ? ਕਿਸੇ ਦੇ ਕੰਪਨੀ ਥੱਲੇ 10 ਬੰਦੇ ਲਿਜਾ ਕੇ ਨਾਅਰੇਬਾਜ਼ੀ ਕਰਨੀ, ਤਾਂ ਕੀ ਏਜੰਟ ਡਰ ਕੇ ਪੈਸੇ ਵਾਪਸ ਕਰ ਦਿੰਦਾ ਜਾਂ ਫੋਨ ਤੇ ਹੀ satnam dau ਪੈਸੇ ਵਾਪਸ ਕਰਵਾ ਦਿੰਦੇ ਨੇ? ਸੋਸ਼ਲ ਮੀਡੀਆ ਉੱਤੇ ਕਾਫੀ ਚਰਚਾ ਬਣੀ ਹੋਈ ਸੀ ਇਹਨਾਂ ਦੋਨਾਂ ਸ਼ਖਸ ਦੀ। ਭਾਨਾ ਸਿੱਧੂ ਤਾਂ ਇਸ ਸਮੇਂ ਜੇਲ੍ਹ ਵਿੱਚ ਹੈ, ਕਾਫੀ ਪੈਸੇ ਉਹਨੇ ਵੀ ਮੁੜਵਾਏ ਨੇ। ਸੋਸ਼ਲ ਮੀਡੀਆ ਉੱਤੇ ਆ ਕੇ ਬਾਰ-ਬਾਰ ਕਹਿ ਰਿਹਾ ਸੀ ਡਾਇਰੀ ਲੈ ਕੇ ਕਿ ਮੇਰੇ ਕੋਲ ਸਾਰੇ ਉਹ ਅਕਾਊਂਟ ਨੰਬਰ ਤੇ ਨੰਬਰ ਲਿਖੇ ਹੋਏ ਨੇ ਮੋਬਾਈਲ, ਤੁਸੀਂ ਗੱਲ ਕਰਕੇ ਪੁੱਛ ਸਕਦੇ ਹੋ ਵੀ ਮੈਂ 1 ਰੁਪਈਆ ਵੀ ਵਿੱਚੋਂ ਨਹੀਂ ਲਿਆ ਤੇ ਲੋਕਾਂ ਦੇ ਪੈਸੇ ਮੁੜਵਾਏ ਨੇ। ਇਹੀ ਦਾਅਵਾ satnam dau ਵੀ ਕਰਦੇ ਨੇ। ਦੋਨਾਂ ਵਿੱਚ ਫਰਕ ਕੀ ਹੈ? ਪੈਸੇ ਦੋਨੋਂ ਵਾਪਸ ਮੁੜਾਉਂਦੇ ਨੇ, ਕਿ satnam dau ਕੋਲ ਕੋਈ ਤਰਕ ਹੈਗਾ ਜਾਂ ਨਾਅਰੇ ਲਗਾ ਕੇ ਪੈਸੇ ਵਾਪਸ ਕਰਵਾਉਂਦੇ ਨੇ? ਇਹੋ ਜਿਹਾ ਕਿਹੜਾ ਤਰਕ ਹੈ? satnam dau ਸਾਡੇ ਨਾਲ ਨੇ। ਸਤਨਾਮ ਜੀ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ, ਬਹੁਤ ਮਿਹਰਬਾਨੀ।
ਪਿਛਲੇ ਦਿਨਾਂ ਦੇ ਵਿੱਚ ਦੋ ਨਾਮ ਚਰਚਾ ਵਿੱਚ ਰਹੇ, ਇੱਕ ਤੁਹਾਡਾ ਤੇ ਇੱਕ ਭਾਨੇ ਸਿੱਧੂ ਦਾ।
ਜੀ ਨਹੀਂ, ਭਾਨਾ ਸਿੱਧੂ ਦਾ ਚਰਚਾ 'ਚ ਰਿਹਾ। ਬਿਲਕੁਲ।
ਭਾਨਾ ਸਿੱਧੂ ਦਾ ਨਾਮ ਚਰਚਾ ਵਿੱਚ ਰਿਹਾ, ਉਸ ਤੋਂ ਬਾਅਦ ਤੁਹਾਡੀ ਵੀ ਫੋਟੋਆਂ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਲੱਗ ਪਈਆਂ ਨੇ।
ਠੀਕ ਹੈ ਜੀ।
ਭਾਨੇ ਸਿੱਧੂ ਤੇ ਤੁਹਾਡੇ ਵਿੱਚ ਕੀ ਅੰਤਰ ਹੈ?
ਜੀ।
ਉਹ ਵੀ ਪੈਸੇ ਵਾਪਸ ਕਰਵਾ ਰਿਹਾ ਸੀ, ਤੁਸੀਂ ਵੀ ਕਰਵਾਉਂਦੇ ਹੋ, ਦੋਨਾਂ ਵਿੱਚ ਫਰਕ ਕੀ ਹੈ?
ਦੇਖੋ, ਮੈਂ ਜ਼ਿਆਦਾ ਜਾਣਦਾ ਨਹੀਂ ਭਾਨਾ ਸਿੱਧੂ ਨਾਲ, ਮੇਰੀ ਇੱਕ ਅੱਧੀ ਵਾਰੀ ਫੋਨ ਤੇ ਗੱਲ ਜ਼ਰੂਰ ਹੋਈ ਹੈ, ਮੈਂ ਕਦੇ ਅੱਜ ਤੱਕ ਮਿਲਿਆ ਨਹੀਂ। ਹਾਂ, lakha sidhana ਨੂੰ ਜ਼ਰੂਰ ਮਿਲਿਆ। lakha sidhana ਵੀ ਕਈ ਵਾਰੀ ਜਦੋਂ ਚੰਡੀਗੜ੍ਹ ਮੋਹਾਲੀ 'ਚ ਕੋਈ ਕੇਸ ਆਉਂਦਾ ਸੀ, ਮੇਰੇ ਕੋਲ ਭੇਜੇ ਆ ਤੇ ਬਹੁਤ ਸਾਰੇ ਪੈਸੇ ਵਾਪਸ ਦਵਾਏ ਲੱਖੇ ਸਿਧਾਣੇ ਰਾਹੀਂ ਵੀ। ਪਰ ਮੈਨੂੰ ਪਤਾ ਨਹੀਂ ਵੀ ਹੁਣ ਦੋਨਾਂ 'ਚ ਫਰਕ ਕੀ ਹੈ। ਹਾਂ, ਜੋ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਗੱਲਾਂ, ਜਿਹੜੀ ਸ਼ਬਦਾਵਲੀ ਹੈ, ਰਾਈ ਦਾ ਪਹਾੜ ਬਣਾਉਣ ਦਾ ਮੌਕਾ ਮਿਲ ਜਾਂਦਾ। ਕਿਸੇ ਨੂੰ ਜ਼ਬਾਨ ਖਿੱਚਣ ਦੀ ਗੱਲ ਹੈ ਜਾਂ ਮਾਂ ਭੈਣ ਦੀ ਗੱਲ ਹੈ, ਤੇ ਸਾਡਾ ਇੱਕ ਜ਼ਿੰਦਗੀ ਦਾ ਅਸੂਲ ਆ ਜੀ, ਕਦੇ ਕੁੱਤੇ ਨੂੰ ਵੀ ਗਾਲ ਨਹੀਂ ਕੱਢਦੇ। ਮੂੰਹ ਤੋਂ ਸਾਡੀ ਗਾਲ ਕਦੇ ਸ਼ਬਦ ਨਿਕਲਦਾ ਨਹੀਂ। ਔਰ ਦੂਜਾ, ਔਰਤਾਂ ਹਥਿਆਰ ਹੈ ਠੱਗ ਲੋਕਾਂ ਲਈ ਸੈਕਸ ਸਕੈਂਡਲ ਫਸਾਉਣ ਦੀਆਂ। ਕਿਸੇ ਆਰੋਪ ਲਾ ਦੇਣਾ ਔਰਤ ਨੇ ਮੇਰੇ ਕੱਪੜੇ ਫਾੜ ਦਿੱਤੇ, ਮੈਨੂੰ ਭੱਦੀ ਸ਼ਬਦਾਵਲੀ ਵਰਤੀ ਹੈ, ਇਹਦਾ ਅਸੀਂ ਬੜਾ ਧਿਆਨ ਰੱਖਦੇ। ਮੇਰੇ ਜ਼ਿੰਦਗੀ ਦਾ ਅਸੂਲ ਹੈ, ਆਪਣੀ ਪਤਨੀ ਤੋਂ ਇਲਾਵਾ ਕਿਸੇ ਹੋਰ ਕੁੜੀ ਨੂੰ ਮੈਂ ਭੈਣ ਤੋਂ ਬਿਨਾਂ ਗੱਲ ਨਹੀਂ ਕਰਦਾ, ਭਾਵੇਂ ਗੁੰਡੀ ਵੀ ਹੋਏ ਉਹ, ਭਾਵੇਂ ਜਿੰਨੀ ਮਰਜ਼ੀ, ਭਾਵੇਂ ਮੈਂ ਕਹਿੰਦਾ ਸੈਕਸ ਵਰਕਰ ਵੀ ਹੋਏ, ਆਪਾਂ ਭੈਣ ਤੋਂ ਬਿਨਾਂ ਗੱਲ ਹੀ ਨਹੀਂ ਕਰਦੇ। ਜਦੋਂ ਸ਼ਬਦ ਭੈਣ ਆ ਗਿਆ ਤਾਂ ਘੱਟੋ ਘੱਟ ਜਿਹੜਾ ਫਸਾਣ ਦਾ ਉਹਨੇ ਬਣਾਉਣਾ ਹੈ, ਉਹ ਨਹੀਂ ਸਾਡਾ ਬਣਦਾ। ਦੂਜਾ ਇੱਕ ਮੈਂ ਢੰਗ ਇਹ ਨਹੀਂ, ਨਾਅਰੇਬਾਜ਼ੀ ਅਸੀਂ ਬਹੁਤ ਕੀਤੀ ਹੈ, ਧਰਨੇ ਅਸੀਂ ਵੀ ਲਗਾਏ ਹੈ, ਬਹੁਤ ਲਗਾਏ ਆ। ਜੇ ਤੁਸੀਂ ਮੇਰੇ ਸੋਸ਼ਲ ਮੀਡੀਆ ਦੇਖੋ, 2018 'ਚ ਮਟੌਰ ਥਾਣੇ ਦਾ ਗੇਟ ਬੰਦ ਕਰਤਾ ਸੀ ਤੇ ਪੁਲਿਸ ਨੂੰ ਭੱਜਣਾ ਪੈ ਗਿਆ ਸੀ। ਅਸੀਂ ਐਸਐਸਪੀ ਦੇ ਖਿਲਾਫ ਨਾਅਰੇ ਲਾਏ ਆ, ਐਸਐਸਪੀ ਦਾ ਘਿਰਾਓ ਕੀਤਾ, ਅਸੀਂ ਥਾਣੇ ਦਾ ਘਿਰਾਓ ਕੀਤਾ, ਅਸੀਂ ਐਮਐਲਏ ਦੇ ਖਿਲਾਫ ਨਾਅਰੇ ਲਾਏ ਆ, ਅਸੀਂ ਮੰਤਰੀਆਂ ਖਿਲਾਫ ਨਾਅਰੇ ਲਾਏ ਆ, ਮੁੱਖ ਮੰਤਰੀ ਨੂੰ ਚਿੱਠੀਆਂ ਲਿਖੀਆਂ, ਕੈਪਟਨ ਅਮਰਿੰਦਰ ਨੂੰ ਤੇ ਹੁਣ ਵਾਲੇ ਨੂੰ, ਪ੍ਰਧਾਨ ਮੰਤਰੀ ਤੱਕ ਚਿੱਠੀਆਂ ਭੇਜੀਆਂ, ਦੇਸ਼ ਦੀ ਪਾਰਲੀਮੈਂਟ 'ਚ ਇੱਕ ਮੈਂਬਰ ਪਾਰਲੀਮੈਂਟ ਦੇ ਮਾਮਲੇ ਲੈ ਕੇ ਗਏ। ਕਿਉਂਕਿ ਜਿਹੜਾ ਸਿਸਟਮ ਕਰਪਟ ਹੈ, ਸਿਸਟਮ ਦੇ ਮਿਲੀ ਭੁਗਤ ਨਾਲ ਇਹ ਬਿਜ਼ਨਸ ਚੱਲਦਾ। ਇਸ ਕਰਕੇ ਸਿਸਟਮ ਦੀ ਜਿਹੜੀ ਮਸ਼ੀਨਰੀ ਹੈ, ਪੁਲਿਸ, ਪ੍ਰਸ਼ਾਸਨ, ਡੀਸੀ, ਜਿਹੜੇ ਵੀ ਹੈਗੇ ਆ, ਐਸਐਸਪੀ, ਇਹਨਾਂ ਤੇ ਪ੍ਰੈਸ਼ਰ ਪਾਉਣਾ ਜ਼ਰੂਰੀ ਹੈ। ਉਹਨਾਂ ਨੂੰ ਬਦਨਾਮ ਕਰਨ ਵਾਸਤੇ ਵੀ ਤੁਸੀਂ ਪੁਲਿਸ ਮਿਲੀ ਹੋਈ ਹੈ। ਮੇਰੀ ਯਾਦ ਹੈ 2018 'ਚ ਇੱਕ company C World Wide Immigration Consultancy Services ਸੀ, ਇੱਕ ਹੋਰ ਕੰਪਨੀ ਸੀ, ਕੋਈ ਗਰੇਵਾਲ ਸੀ ਨਾਮ ਉਹਦਾ, ਕੁਲਦੀਪ ਗਿੱਲ ਸੀ, ਕਈ ਵਾਰੀ ਉਹ ਅੰਦਰ ਹੋ ਲਿਆ ਤੇ ਉਹ 2017-18 'ਚ ਅੰਦਰ ਹੋਇਆ ਸੀ, ਅੱਜ ਤੱਕ ਉਹਦੀ ਜ਼ਮਾਨਤ ਨਹੀਂ ਹੋਈ। ਹੁਣ ਮੇਰੇ ਖਿਆਲ 2-4 ਮਹੀਨੇ ਪਹਿਲਾਂ ਹੋ ਗਏ। ਹੁਣ ਸਾਡਾ ਢੰਗ ਇਹ ਹੈ, ਨਾਅਰੇ ਅਸੀਂ ਲਾਉਂਦੇ ਹਾਂ, ਧਰਨੇ ਵੀ ਅਸੀਂ ਲਾਉਂਦੇ ਹਾਂ, ਪਰ ਸਾਡੀ ਇੱਕ ਇਮੇਜ ਬਣ ਗਈ ਹੈ। ਮੇਰੇ ਯਾਦ ਆ 2017-18 'ਚ ਬਹੁਤ ਸਾਰੇ ਏਜੰਟ ਇਕੱਠੇ ਹੋ ਕੇ ਸਾਨੂੰ ਵੱਡੇ ਪੈਸੇ ਦੇ ਆਫਰ ਆਈ ਵੀ ਹਰ ਮਹੀਨੇ ਤੁਹਾਨੂੰ ਇੰਨੇ ਪੈਸੇ ਪਹੁੰਚ ਜਾਇਆ ਕਰਨਗੇ, ਆਹ ਚੱਕ ਕਾਰ ਤੇ ਆਹ ਤੇਰਾ ਦਫ਼ਤਰ, ਵੀ ਸਾਡੇ ਖਿਲਾਫ ਨਹੀਂ ਬੋਲਣਾ। ਕਿਉਂਕਿ ਜਦੋਂ ਅਸੀਂ ਬੋਲਦੇ ਹਾਂ ਸੋਸ਼ਲ ਮੀਡੀਆ ਤੇ, ਤਾਂ ਜਿਹੜੀ ਟਰੈਵਲ ਏਜੰਟ ਦੀ ਐਡਵਰਟਾਈਜ਼ਮੈਂਟ ਹੈ ਚੈਨਲਾਂ ਤੇ, ਸੋਸ਼ਲ ਮੀਡੀਆ ਤੇ, ਉਹ ਪੈਸੇ ਦੇ ਕੇ ਐਡ ਹੈ। ਸਾਡੇ ਬੋਲਣ ਨਾਲ ਜਦੋਂ ਅਸੀਂ ਉਹਦਾ ਨਾਮ ਲੈ ਕੇ ਐਕਸਪੋਜ਼ ਕਰਦੇ ਹਾਂ ਤਾਂ ਉਹਨਾਂ ਦੀ ਜਿਹੜੀ ਐਡਵਰਟਾਈਜ਼ਮੈਂਟ ਉਹ ਜ਼ੀਰੋ ਹੋ ਜਾਂਦੀ ਹੈ, ਉਹਨਾਂ ਨੂੰ ਗਾਹਕ ਆਉਣੇ ਘੱਟ ਜਾਂਦੇ ਆ। ਇਸ ਕਰਕੇ ਸਾਡੀ ਇੱਕ ਇਮੇਜ ਬਣ ਗਈ। ਉਦੋਂ ਮੈਂ ਕਹਿੰਦਾ ਯਾਰ ਪੈਸੇ ਤਾਂ ਨਹੀਂ ਮਿਲਣੇ ਕਿਸੇ ਤੋਂ ਵੀ, ਪੈਸੇ ਕਿਸੇ ਤੋਂ ਨਹੀਂ ਲੈਣੇ, ਜਿਹੜੇ ਸਾਨੂੰ ਪੈਸੇ ਦੇਣੇ ਆ ਮੇਰੇ ਵਰਗੇ ਸਮਾਜ ਸੇਵੀ ਨੂੰ ਜਾਂ ਕਿਤੇ ਪੁਲਿਸ ਨੂੰ ਪੈਸੇ ਦੇਣੇ ਆ, ਤਾਂ ਉਹ ਗਾਹਕ ਨੂੰ ਮੋੜ ਦਿਆ ਕਰੋ।
ਕੰਮ ਤੁਸੀਂ ਇੱਕੋ ਹੀ ਕਰ ਰਹੇ ਹੋ, ਉਹਦੇ ਕੋਲ ਵੀ ਲੋਕ ਜਾਂਦੇ ਨੇ, ਭਾਨੇ ਕੋਲ ਵੀ ਪੈਸੇ ਉਹ ਵੀ ਮੁੜਵਾਉਂਦਾ ਰਿਹਾ, ਡਾਇਰੀਆਂ 'ਚ ਵੀ ਲਿਖਦਾ ਰਿਹਾ, ਤੁਸੀਂ ਵੀ ਪੈਸੇ ਵਾਪਸ ਦਵਾਉਂਦੇ ਹੋ।
ਜੀ ਜੀ
ਪਹਿਲਾਂ ਜੇ ਭਾਨੇ ਦੀ ਗੱਲ ਕਰੀਏ, ਜਿਵੇਂ ਉਹ ਸ਼ਬਦਾਵਲੀ ਬੋਲ ਰਿਹਾ ਸੀ ਸੋਸ਼ਲ ਮੀਡੀਆ ਦੇ ਉੱਤੇ ਜਾਂ ਇਮੀਗ੍ਰੇਸ਼ਨ ਕੰਪਨੀ ਦੇ ਜਾ ਕੇ ਉਸਨੇ ਗੱਲ ਕਰਨੀ ਜਾਂ ਗਲਿਓਂ ਫੜ ਲੈਣਾ, ਕਾਫੀ ਵੀਡੀਓ ਵਾਇਰਲ ਹੁੰਦੀਆਂ ਨੇ।
ਜੀ
ਇਹ ਤਰਕ ਸਹੀ ਹੈ? ਜਦੋਂ ਇੱਕ ਬੰਦਾ ਆਉਂਦਾ, ਬੰਦਾ ਇੱਕ ਆਪਣੇ ਪੈਸੇ ਦਿੱਤੇ ਹੁੰਦੇ ਨੇ, ਗੁੱਸਾ ਬੰਦੇ ਨੂੰ ਹੁੰਦਾ, ਕੁਝ ਕਰ ਨਹੀਂ ਪਾਉਂਦਾ, ਬੇਬਸ ਹੁੰਦਾ, ਜਾ ਕੇ ਭਾਨੇ ਵਰਗੇ ਨੂੰ ਕਹਿ ਦਿੰਦਾ ਜਾ ਕੇ ਕਿ ਮੇਰੇ ਪੈਸੇ ਮੁੜਵਾ, ਤੇ ਬੰਦੇ ਆ ਵੀ ਉੱਥੇ ਸੋਚਦਾ ਵੀ ਠੀਕ ਹੈ ਮੇਰੇ ਪੈਸੇ ਆ ਗਏ, ਮੁੜਵਾ ਤੇ ਮੇਰੇ ਲਈ ਤੇ ਇਹੀ ਰੱਬ ਹੈ ਵੀ ਮੈਨੂੰ ਤਾਂ ਇਹਨੇ 10 ਲੱਖ 15 ਲੱਖ ਮੈਂ ਇੰਨੀ ਜ਼ਿੰਦਗੀ ਦੀ ਕਮਾਈ ਲਾਤੀ ਹੈ।
ਜੀ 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 ਦੇਖੋ, ਲੋਕ ਪੈਸੇ ਵੀ ਮੁੜਵਾਉਂਦੇ ਆ, ਲੋਕ ਚਾਹੁੰਦੇ ਮੇਰੇ ਤਾਂ ਪੈਸੇ ਵਾਪਸ ਆਉਣ, ਜਿੱਦਾਂ ਮਰਜ਼ੀ ਆ ਜਾਣਾ। ਲੋਕ ਇਹ ਵੀ ਚਾਹੁੰਦੇ ਤੂੰ ਵਿੱਚੋਂ ਕੁਝ ਰੱਖਣਾ ਰੱਖ ਲੈ। ਜਿਹੜੇ ਪੁਲਿਸ ਦੇ ਵਿੱਚ ਵੀ ਕੇਸ ਆ ਜਾਂਦੇ ਆ, ਬਿਨਾਂ ਪੈਸੇ ਤੋਂ ਸੈਟਿੰਗ ਹੁੰਦੀ ਨਹੀਂ। 25-25% ਤੱਕ ਪੈਸੇ, ਮੈਂ 50% ਤੱਕ ਪੈਸੇ ਘੱਟ ਮਿਲਦੇ ਲੋਕਾਂ ਨੂੰ ਦੇਖੇ ਆ।
ਪਰ ਜੇ ਹੁਣ ਪੈਸੇ ਪੁਲਿਸ ਨੂੰ ਜਾਂਦੇ ਆ ਪੈਸੇ ਪੁਲਿਸ ਨੂੰ, ਕੋਈ ਮੇਰੇ ਖਿਆਲ ਐਸਐਸਪੀ, ਕੋਈ ਡੀਐਸਪੀ ਜਿਹਦੇ ਡੀਲ ਕਰਦਾ ਹੋਵੇ, ਕੋਈ ਥਾਣੇਦਾਰ ਬਚੇ ਨਹੀਂ ਜਿਹਨੂੰ ਪੈਸੇ ਨਾ ਜਾਂਦੇ ਹੋਣ। ਪਰ ਜੇ ਹੁਣ ਪੈਸੇ ਜਾਂਦੇ ਆ, ਇਹਦਾ ਮਤਲਬ ਟਰੈਵਲ ਏਜੰਟ ਨਾਲ ਸੈਟਿੰਗ ਹੈ। ਤੇ ਜੇ ਹੁਣ ਮੇਰੇ ਵਰਗਾ ਬੰਦਾ ਦਬਕੇ ਮਾਰੇਗਾ ਤਾਂ ਇੱਕ ਨਾ ਇੱਕ ਦਿਨ ਤਾਂ ਰਾਈ ਦਾ ਪਹਾੜ ਬਣਨਾ ਹੈ। ਸਾਡੀ ਜ਼ਿੰਦਗੀ ਦਾ ਅਸੂਲ ਹੈ। ਮੈਂ 10-12 ਸਾਲ ਤੋਂ ਟਰੈਵਲ ਏਜੰਟਾਂ ਖਿਲਾਫ ਕੰਮ ਕੀਤਾ, ਸੈਂਕੜੇ ਕਰੋੜ ਵਾਪਸ ਕਰਾਏ, ਪਰ ਮੇਰੀ ਕੋਈ ਫੋਟੋ, ਮੇਰੀ ਕੋਈ ਵੀਡੀਓ ਦਿਖਾ ਦੇ ਕਿ ਮੈਂ ਕਿਸੇ ਟਰੈਵਲ ਏਜੰਟ ਦੇ ਦਫ਼ਤਰ ਦੇ ਅੱਗੇ ਨਿਕਲਿਆ ਹੋਵੇ। ਆਪਣਾ ਇੱਕ ਜ਼ਿੰਦਗੀ ਦਾ ਅਸੂਲ ਹੈ, ਜਿਹਦੇ ਨਾਲ ਲੜਨਾ ਹੈ, ਜਿੱਦਾਂ ਪੰਜਾਬੀ 'ਚ ਕਹਾਵਤ ਹੈ, ਰੋਟੀ ਬੇਟੀ ਦੀ ਸਾਂਝ ਨਾ ਰੱਖੋ, ਇਹ ਤਾਂ ਹੋ ਗਈ ਵੱਡੀ ਵੀ ਬੇਈਮਾਨਾਂ ਨਾਲ। ਅਸੀਂ ਫੋਨ ਦੀ ਵੀ ਸਾਂਝ ਨਹੀਂ ਰੱਖਦੇ, ਗੱਲਾਂ ਬਾਤਾਂ ਦੀ ਵੀ ਸਾਂਝ ਨਹੀਂ ਰੱਖਦੇ, ਉਹਦੇ ਬੰਦੇ ਮੇਰੇ ਬੰਦਿਆਂ ਨੂੰ ਵੀ ਨਹੀਂ ਮਿਲ ਸਕਦੇ। ਤਾਂ ਕਿ ਜੇ ਮੈਂ ਫੋਨ 'ਤੇ ਵੀ ਗੱਲ ਕਰਦਾ, ਫੋਨ 'ਤੇ ਨਾਰਮਲ ਕਾਲ ਕਰਦਾ, ਬੰਦਾ ਰਿਕਾਰਡ ਕਰੇ, ਔਰ ਮੈਂ ਆਡੀਓ ਮੈਸੇਜ ਭੇਜਦਾ। ਮੇਰੀ ਦਬਕਾ ਕੀ ਹੁੰਦਾ ਟਰੈਵਲ ਏਜੰਟ ਨੂੰ ਕਿ ਮੈਂ ਸਤਨਾਮ ਦਾਉ ਬੋਲਦਾ, ਬਾਈ ਜੀ ਮੇਰੇ ਕੋਲ ਬੈਠੇ ਹਲੇ ਵੀ ਕਮਰੇ 'ਚ, ਤੇਰੇ ਖਿਲਾਫ ਸ਼ਿਕਾਇਤ ਆਈ 11 ਲੱਖ ਰੁਪਏ ਦੀ, ਤੂੰ ਇਹਦੇ ਨਾਲ ਠੱਗੀ ਮਾਰੀ ਹੋਈ ਹੈ, ਜਿੰਨੀ ਛੇਤੀ ਹੁੰਦਾ ਪੈਸੇ ਇਹਦੇ ਅਕਾਊਂਟ 'ਚ ਟ੍ਰਾਂਸਫਰ ਕਰਕੇ ਮੈਨੂੰ ਇਨਫੋਰਮ ਕਰ ਦੇ। ਤੇ ਮੈਂ ਟਰੈਵਲ ਏਜੰਟ ਨੂੰ ਕਸਟਮਰ ਦਾ ਅਕਾਊਂਟ ਨੰਬਰ ਭੇਜ ਦਿੰਦਾ। ਤੇ ਫਿਰ ਮੈਂ ਇਹ ਵੀ ਦੱਸ ਦਿੰਦਾ ਸਤਨਾਮ ਦਾਉ ਕੌਣ ਆ, ਪੁੱਛ ਲੈ। ਮੈਂ 200 ਬੰਦੇ ਜੇਲ੍ਹ ਭੇਜੇ ਹੋਏ ਆ ਮੋਹਾਲੀ ਦੇ ਵਿੱਚੋਂ, 7-7 ਸਾਲ ਤੋਂ ਟਰੈਵਲ ਏਜੰਟ ਜੇਲ੍ਹਾਂ 'ਚ ਬੈਠੇ ਆ। ਅਸੀਂ ਇਕੱਲੇ ਜੇਲ੍ਹਾਂ 'ਚ ਨਹੀਂ ਭੇਜਦੇ, ਉਹਦੀ ਐਂਟੀਸਪੇਟਰੀ ਬੇਲ ਵੀ ਨਹੀਂ ਹੋਣ ਦਿੰਦੇ, ਵਕੀਲ ਖੜ੍ਹੇ ਕਰ ਦਿੰਦੇ ਆ। ਜੇ ਕੋਈ ਜੇਲ੍ਹ ਚਲਾ ਗਿਆ, ਅੱਜ ਵੀ ਮੇਰੇ ਕੋਲ 10 ਕੁ ਬੰਦੇ ਇਸ ਸਮੇਂ ਜੇਲ੍ਹ 'ਚ ਰਹੇ ਜਿਹੜੇ ਹਾਈ ਕੋਰਟ ਤੋਂ ਵੀ ਜ਼ਮਾਨਤ ਨਹੀਂ ਹੋਏ, ਇੱਕ ਬੰਦਾ ਸੁਪਰੀਮ ਕੋਰਟ ਗਿਆ ਹੋਇਆ। ਫਿਰ ਅਸੀਂ ਆਪਣੀ ਖੁੰਦਕ ਪਕਾਉਣ ਵਾਸਤੇ, ਤੂੰ ਸਾਡੀ ਗੱਲ ਨਹੀਂ ਮੰਨੀ, ਲੋਕਾਂ ਨਾਲ ਠੱਗੀ ਮਾਰੀ ਹੈ, ਸੁਪਰੀਮ ਕੋਰਟ ਤੱਕ ਵੀ ਕੇਸ ਲੜੇ ਆ। ਫਿਰ ਉਹ ਕੇਸਾਂ ਦੀ ਐਗਜ਼ਾਮਪਲ ਦੇ ਦਿੱਤੀ ਹੈ ਵੀ ਤੇਰਾ ਇਹ ਬੁਰਾ ਹਾਲ ਕਰ ਦਾਂਗੇ, ਨਹੀਂ ਤਾਂ ਪੈਸੇ ਮੋੜਦੇ ਆ। ਹੁਣ ਹੁੰਦਾ ਕੀ ਹੈ?
ਫਿਰ ਤੁਸੀਂ ਇਹ ਧਮਕੀ ਦਿੰਦੇ ਹੋ, ਇਹ ਤੁਹਾਡੀ ਧਮਕੀ ਹੈ?
ਹਾਂ, ਧਮਕੀ ਦਿੰਦੇ ਆ। ਧਮਕੀ, ਹਾਂ ਬਿਲਕੁਲ, ਸਾਡੀ ਧਮਕੀ ਕਾਨੂੰਨ ਦੀ ਹੈ ਵੀ ਅਸੀਂ ਕਿਉਂਕਿ ਜਿਹੜੀ ਸਰਕਾਰੀ ਏਜੰਸੀ ਹੈ ਪੁਲਿਸ, ਫਿਰ ਮੈਂ ਇਹ ਵੀ ਕਹਿੰਦਾ ਬਹੁਤੇ ਕੇਸਾਂ 'ਚ ਤੇਰੀ ਜਿਹੜੇ ਮਰਜ਼ੀ ਪੁਲਿਸ ਵਾਲੇ ਨਾਲ ਸੈਟਿੰਗ ਹੋਵੇ, ਜਿਹੜੇ ਮਰਜ਼ੀ ਐਸਐਸਪੀ ਨਾਲ ਸੈਟਿੰਗ ਹੋਵੇ, ਜਿਹੜੇ ਮਰਜ਼ੀ ਮੰਤਰੀ ਨਾਲ ਸੈਟਿੰਗ ਹੋਵੇ, ਤੇਰੀ ਸੈਟਿੰਗ ਅਸੀਂ ਚੱਲਣ ਨਹੀਂ ਦੇਵਾਂਗੇ, ਕਿਉਂਕਿ ਹੁੰਦੀ ਹੈ ਇਹਨਾਂ ਦੀ। ਤੇ ਅਸੀਂ ਜਿਹੜਾ ਉਹ ਮੰਤਰੀ ਹੈ, ਜਿਹੜਾ ਕੋਈ ਐਮਐਲਏ ਹੈ ਤੇ ਜਿਹੜਾ ਉਹ ਐਸਐਸਪੀ ਹੈ, ਜਿਹੜਾ ਕੋਈ ਡੀਐਸਪੀ, ਉਹਦਾ ਨਾਮ ਲੈ ਕੇ ਵੀ ਐਕਸਪੋਜ਼ ਕਰਦੇ ਰਹੇ। ਇਸੇ ਕਰਕੇ ਐਸਐਸਪੀ ਦਫ਼ਤਰ ਮੋਹਾਲੀ ਦੇ ਖਿਲਾਫ ਵੀ ਅਸੀਂ ਧਰਨੇ ਲਾਉਂਦੇ ਰਹੇ, ਏਜੰਟ ਖਿਲਾਫ ਨਹੀਂ ਲਾਏ, ਐਸਐਸਪੀ ਮੋਹਾਲੀ ਖਿਲਾਫ ਲਗਾਏ ਵੀ ਆਹ ਤੇਰੇ ਕੋਲ ਸ਼ਿਕਾਇਤ ਆਈ, ਪਰਚਾ ਤੇਰੀ ਪੁਲਿਸ ਨੇ ਦਰਜ ਕਿਉਂ ਨਹੀਂ ਕੀਤਾ? ਮਟੌਰ ਥਾਣੇ ਦਾ ਘਿਰਾਓ ਕੀਤਾ ਵੀ ਤੇਰੇ ਥਾਣੇ ਦੇ ਸਾਹਮਣੇ ਆਹ ਟਰੈਵਲ ਏਜੰਟ ਠੱਗੀਆਂ ਮਾਰਦਾ, ਇਹ 150 ਮੁੰਡੇ ਇਕੱਠੇ ਹੋਏ ਆ, ਤੁਸੀਂ ਇਹਨਾਂ ਦੇ ਪਰਚਾ ਕਿਉਂ ਨਹੀਂ ਦਰਜ ਕਰਦੇ? ਕਿੰਨੇ ਕੁ ਮਿਲੇ, ਕਿੰਨੇ ਪੈਸੇ ਖਾਦੇ ਤੂੰ? ਅਸੀਂ ਟਰੈਵਲ ਏਜੰਟ ਖਿਲਾਫ ਬੋਲਦੇ ਨਹੀਂ, ਉਹਦੀ ਚਾਬੀ ਤਾਂ ਪੁਲਿਸ ਕੋਲੇ ਹੈ। ਮੇਰੇ ਯਾਦ ਆ ਮਟੌਰ ਥਾਣਾ 7 ਫੇਜ਼ ਹੁੰਦਾ ਜਿੱਥੇ ਰਾਧਾ ਸਵਾਮੀ ਭਵਨ ਹੈ, ਉੱਥੇ ਵੀਡੀਓ ਪਈਆਂ ਸੋਸ਼ਲ ਮੀਡੀਆ ਤੇ, ਥਾਣੇ ਵਾਲੇ ਗੇਟ ਬੰਦ ਕਰਕੇ ਭੱਜਦੇ ਨਜ਼ਰ ਆਏ। ਅਸੀਂ ਧਰਨੇ ਇੱਦਾਂ ਲਾ ਕੇ ਡਰਾਉਂਦੇ ਹਾਂ, ਫਿਰ ਉਹ ਉਹਨਾਂ ਦੀ ਸਾਡੀ ਮਸ਼ਹੂਰੀ ਹੋ ਗਈ ਵੀ ਇਹਨੇ ਪੈਸੇ ਪੂਸੇ ਤਾਂ ਲੈਣੇ ਨਹੀਂ।
ਨਹੀਂ, ਫਿਰ ਤੁਸੀਂ ਧਮਕੀ ਦਿੰਦੇ ਹੋ, ਭਾਨਾ ਵੀ ਤਾਂ ਇਹੀ ਗੱਲ ਕਰ ਰਿਹਾ ਸੀ, ਤੁਹਾਡੇ 'ਚ ਫਰਕ ਕੀ ਹੈ ਫਿਰ?
ਨਹੀਂ, ਬਿਲਕੁਲ ਬਿਲਕੁਲ ਫਰਕ ਇਹ ਹੈ, ਅਸੀਂ ਕਾਨੂੰਨ ਦੀ ਧਮਕੀ ਦਿੰਦੇ ਹਾਂ। ਅਸੀਂ ਕਹਿੰਦੇ ਵੀ ਤੇਰੀ ਪੁਲਿਸ ਨਾਲ ਸੈਟਿੰਗ ਨਹੀਂ ਚੱਲਣ ਦੇਵਾਂਗੇ, ਤੇਰੇ ਤੇ ਪਰਚਾ ਦਰਜ ਕਰਾ ਕੇ ਤੈਨੂੰ ਜੇਲ੍ਹ ਭੇਜਾਂਗੇ ਭੇਜਾਂਗੇ। ਮੈਂ ਕੋਈ ਜੇਲ੍ਹ ਨਹੀਂ ਭੇਜ ਸਕਦਾ, ਮੈਂ ਐਡਾ ਵੱਡਾ ਗੁੰਡਾ ਨਹੀਂ ਹੈ ਵੀ ਮੈਂ ਭਾਣੇ ਦੀ ਗਾਲਾਂ ਕੱਢ ਲਾਂ, ਕੁੜੀਆਂ ਨੂੰ ਕਹਿ ਦਾਂ, ਕੁੜੀ ਨੂੰ ਕਹਿ ਭੈਣ ਤੂੰ ਆਪਣੀ ਨੌਕਰੀ ਵਾਸਤੇ ਆਈ ਹੈ, 10-20 ਹਜ਼ਾਰ ਦੀ ਤੇਰੀ ਨੌਕਰੀ ਹੈ, ਤੂੰ ਪਤਾ ਨਹੀਂ ਕਿਹੜੀ ਗਰੀਬ ਘਰ ਦੀ ਮਜਬੂਰੀ ਨੂੰ ਨੌਕਰੀ ਕਰਦੀ, ਤੂੰ ਐਵੇਂ ਕੇਸ 'ਚ ਨਾ ਫਸ ਜੀ, ਇਹਦੇ ਨੂੰ ਪ੍ਰੋਟੈਕਟ ਨਾ ਕਰ ਆਪਣੇ ਬੌਸ ਨੂੰ, ਆਪਣੇ ਬੌਸ ਨਾਲ ਸਿੱਧੀ ਗੱਲ ਕਰਾ। ਬੌਸ ਨੂੰ ਸਿੱਧਾ ਗੱਲ ਕਹੀਦਾ ਵੀ ਸਤਨਾਮ ਦਾਉ ਬੋਲਦਾ, ਸਾਡੀ ਟੀਮ ਹੈ ਪੰਜਾਬ ਅਗੇਂਸਟ ਕਰਪਸ਼ਨ, ਫੇਰ ਨਾ ਕਹੀਂ ਤੇਰੇ ਤੇ ਪਰਚਾ ਕਰਾ ਦੂੰਗਾ ਭਾਵੇਂ ਤੂੰ ਐਸਐਸਪੀ ਦੇ ਰਿਸ਼ਤੇਦਾਰ ਹੋਏ। ਔਰ ਉਹਨੂੰ ਪਤਾ ਹੀ ਹੁੰਦਾ ਨਾ, ਆਪਣੇ ਨੈਟਵਰਕ, ਆਪਣੇ WhatsApp group ਹੈ, ਫਿਰ ਜੇ ਨਹੀਂ ਵੀ ਜਾਣਦੇ ਤਾਂ ਬਹੁਤੇ ਜਾਣਦੇ ਤੇ ਪੁੱਛ ਲੈਂਦੇ ਇੱਕ ਦੂਜੇ ਨੂੰ ਵੀ ਕੌਣ ਹੈ ਇਹ ਬੰਦਾ ਧਮਕੀ ਦਿੰਦਾ। ਤੇ ਜਿਹੜੇ 10-20 ਬੰਦੇ ਜੇਲ੍ਹ 'ਚ ਬੈਠੇ ਆ ਆਪਣੇ ਕਰਕੇ ਅੱਜ ਵੀ ਬੈਠੇ ਆ, ਉਹ ਫਿਰ ਦੱਸਦੇ ਨੇ ਇਹ ਬੰਦਾ ਜਿਹਨੇ ਉਹ ਜੇਲ੍ਹ ਭੇਜਿਆ ਸੀ।
ਤੇ ਇਹ ਬੰਦਾ ਜਿਹੜਾ ਹਾਈ ਕੋਰਟ ਸਾਡੇ ਖਿਲਾਫ ਵਕੀਲ ਪੇਸ਼ ਕਰਦਾ। ਇਸ ਕਰਕੇ ਬਹੁਤੇ ਕੇਸਾਂ ਸਾਡੀ ਇਹ ਕਾਨੂੰਨੀ ਧਮਕੀ ਹੈ। ਅਸੀਂ ਇੱਕ ਸਿਸਟਮ ਨੂੰ ਵਰਤਦੇ ਹਾਂ, ਸਰਕਾਰੀ ਏਜੰਸੀਆਂ ਨੂੰ ਵਰਤਦੇ ਹਾਂ। ਸਰਕਾਰੀ ਏਜੰਸੀ ਪੁਲਿਸ ਹੈ, ਪੁਲਿਸ ਸਾਡੇ ਕੋਲ ਤਨਖਾਹ ਲੈਂਦੀ ਹੈ, ਕਿਸ ਕੰਮ ਦੀ ਉਹ? ਗੁੰਡਿਆਂ, ਡਾਕੂਆਂ ਨੂੰ, ਲੁਟੇਰਿਆਂ ਨੂੰ ਕਾਬੂ ਕਰਨ ਵਾਸਤੇ। ਤੇ ਸੈਟਿੰਗ ਹੀ ਉਹਨਾਂ ਦੀ ਵੀ ਪੁਲਿਸ ਵਾਲੇ ਪੈਸੇ ਦਿੰਦੇ, ਪਰਚੇ ਨਹੀਂ ਦਰਜ ਹੁੰਦਾ। ਪਰਚਾ ਦਰਜ ਕਰਾਉਣ ਤੱਕ ਜਾਓ, ਜੇਲ੍ਹ ਭੇਜਣ ਤੱਕ ਜਾਓ, ਜੇਲ੍ਹ ਤੋਂ ਬਾਹਰ ਆਉਣ ਤੋਂ ਰੁਕਵਾਓ। ਇਹ ਸਾਡੇ ਦਬਕੇ ਹੁੰਦੇ ਆ, ਪੈਸੇ ਨਹੀਂ ਅਸੀਂ ਲੈਣੇ ਹੁੰਦੇ, ਗਾਲਾਂ ਨਹੀਂ ਕੱਢਣੀਆਂ ਹੁੰਦੀਆਂ।
ਤੁਸੀਂ ਜਿਵੇਂ ਹੁਣ ਕਹਿ ਦਿਓ ਕਿ ਪਹਿਲਾਂ ਵਾਇਸ ਵੀਡੀਓ ਆਡੀਓ ਰਿਕਾਰਡ ਕਰਕੇ ਭੇਜਦੇ ਹੋ, ਫੋਨ ਵੀ ਕਰਦੇ ਹੋ, ਫਿਰ ਸਾਹਮਣੇ ਵਾਲਾ ਵੀ ਰਿਐਕਟ ਕਰਦਾ ਹੋਊਗਾ ਨਾ ਵੀ ਤੁਸੀਂ ਮੈਨੂੰ ਕਹਿ ਰਹੇ ਹੋ ਪਹਿਲਾਂ ਕਾਗਜ਼ ਦੇਖ ਲਓ ਆ ਕੇ, ਕਿ ਸਿੱਧਾ ਹੀ ਕਹਿ ਦਿੰਦੇ ਵੀ ਪੈਸੇ ਵਾਪਸ ਦੇ ਦੇ ਨਹੀਂ ਤਾਂ ਧਰਨਾ ਲਾਵਾਂਗੇ?
ਜੀ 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 ਬਿਲਕੁਲ ਬਿਲਕੁਲ ਜੀ ਜੀ ਬਿਲਕੁਲ ਦੇਖੋ ਜੀ, ਦੇਖੋ ਇੱਦਾਂ, ਬਿਲਕੁਲ ਜੀ, ਬਿਲਕੁਲ ਜੀ
ਤੁਸੀਂ ਕਾਗਜ਼ ਵੀ ਚੈੱਕ ਤੁਹਾਡਾ ਕਰਨਾ ਫਰਜ਼ ਬਣਦਾ ਨਾ ਵੀ ਉਹ ਪੈਸੇ ਕਿੰਨੇ ਦਿੱਤੇ ਨੇ, ਦਿੱਤੇ ਕਿ ਨਹੀਂ ਦਿੱਤੇ, ਕਿਵੇਂ ਗਏ ਨੇ, ਕੀ ਮਾਂ-ਬਾਪ ਨੇ ਕੀ ਕਮਿਟਮੈਂਟ ਕੀਤੀ ਹੈ ਬੱਚਿਆਂ ਨੂੰ ਲੈ ਕੇ, ਇਹ ਚੈੱਕ ਕਰਦੇ ਹੋ ਕਿ ਸਿੱਧਾ ਧਮਕੀ ਦਿੰਦੇ ਹੋ?
ਜੀ ਹਾਂ, ਨਾ ਨਾ ਨਾ, ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ। ਅਸੀਂ ਕਦੇ ਵੀ ਦੂਜੀ ਪਾਰਟੀ ਦਾ ਪੱਖ ਸੁਣੇ ਬਿਨਾਂ ਗੱਲ ਨਹੀਂ ਕਰਦੇ। ਏਜੰਟ ਨੂੰ ਪੁੱਛਦੇ, ਜਦੋਂ ਇਹਦਾ ਧਮਕੀ ਦਿੰਦੇ ਆ, ਉਹਨੂੰ ਕਹਿ ਵੀ ਦੇਈਦਾ ਮੈਨੂੰ ਫੋਨ ਕਰ ਲੈ, ਮੈਨੂੰ ਦੱਸ ਦੇ ਕੀ ਹੈ, ਆਪਣਾ ਪੱਖ ਦੱਸ ਦੇ, ਬੜੇ ਪਿਆਰ ਨਾਲ ਤੇ ਇੱਜ਼ਤ ਮਾਨ ਨਾਲ ਤੇ ਪੱਖ ਦੱਸਦੇ ਆ। ਤੇ ਬਹੁਤੇ ਕੇਸਾਂ ਜਦੋਂ ਉਹ ਆਪਣਾ ਤਰਕ ਦਿੰਦਾ, ਅਗਲਾ ਸਾਹਮਣੇ ਬੈਠਾ ਹੁੰਦਾ, ਕਾਨਫਰੰਸ ਤੇ ਸੁਣਾ ਦਈਦੀ ਹੈ, ਵਿੱਚੋਂ ਵਿਚਾਲੇ ਸੱਚ ਲੱਭ ਲਈਦਾ। ਫਿਰ ਪੁਲਿਸ ਨੇ, ਕੋਰਟ ਕਚਹਿਰੀ ਨੇ ਕਿੰਨੇ ਸਾਲਾਂ ਬਾਅਦ ਲੱਭਣਾ। ਜੇ ਆਪਾਂ ਪੰਚਾਇਤ 'ਚ ਬੈਠ ਜਾਂਦੇ ਹਾਂ, ਦੋਨੋਂ ਧਿਰਾਂ ਬਿਠਾ ਕੇ ਫੋਨ 'ਤੇ ਕਾਨਫਰੰਸ 'ਤੇ ਬਿਠਾ ਕੇ ਸੱਚ ਸਾਹਮਣੇ ਆ ਜਾਂਦਾ। ਮੈਂ ਹੁਣ ਵੀ ਤੁਹਾਨੂੰ ਇੱਕ ਗਰੁੱਪ ਦਿਖਾ ਦਾਂ, ਮੈਂ ਇੱਕ ਠੱਗਾਂ ਦਾ ਟੋਲਾ ਗਰੁੱਪ ਬਣਾਇਆ। ਇੱਕ ਲੇਡੀ ਨੇ 55 ਲੱਖ ਰੁਪਏ ਦੇਣਾ, ਮੈਂ ਕਲਾਇੰਟ ਤੇ ਠੱਗਾਂ ਦਾ ਟਰੈਵਲ ਏਜੰਟਾਂ ਨੂੰ ਵਿੱਚ ਪਾ ਲਿਆ, ਉਹਨੂੰ ਆਡੀਓ ਭੇਜੀ ਹੈ ਵੀ ਸਾਡੇ ਬਾਰੇ ਜਾਣ ਲਿਆ ਸੀ ਕੌਣ ਹੈ, ਫਿਰ ਨਾ ਕਹੀਂ ਤੈਨੂੰ ਅੰਦਰ ਕਰਾ ਦਾਂਗੇ, ਰੁਪਈਆ ਹੈਗਾ 55 ਲੱਖ। ਹੁਣ ਉਹਦੇ ਲਈ ਉਹਨੂੰ ਡਰਾਉਣਾ ਹੀ ਬਹੁਤ ਹੈ। ਡਰਾਉਣਾ ਕੀ ਹੈ, ਗੁੰਡੇ ਨਹੀਂ ਹੈ। ਮੈਂ ਉਹਨੂੰ ਭੈਣ ਕਿਹਾ, ਤੂੰ ਮੇਰੀ ਭੈਣ ਹੈ। ਆਹ ਦੇਖੋ ਠੱਗਾਂ ਦਾ ਟੋਲਾ ਗਰੁੱਪ ਬਣਿਆ। ਇਹ ਇੱਕ ਟਰੈਵਲ ਏਜੰਟ ਹੈ, 55 ਲੱਖ ਰੁਪਏ ਦੇਣਾ, ਉਹ 'ਚ ਟਰੈਵਲ ਏਜੰਟ ਹੈ, ਠੱਗੀ ਦਾ ਸ਼ਿਕਾਰ ਹੈ। ਤੇ ਜਿਹੜਾ ਮੇਰੇ ਕੋਲ ਲੈ ਕੇ ਆਇਆ, ਉਹਨੂੰ ਸਿੱਧੀ ਸਰੇਆਮ ਆਡੀਓ ਭੇਜੀ ਹੋਈ ਹੈ ਵੀ ਹੁਣ ਤੂੰ ਜੇਲ੍ਹ ਜਾਣ ਦੀ ਤਿਆਰੀ ਕਰ, ਤੂੰ ਮੇਰੀ ਭੈਣ ਹੈ, ਉਸ ਤੋਂ ਬਾਅਦ ਜੇ ਪੈਸੇ ਦੇ ਦੇ, ਜੇ ਭੈਣ ਬਣਨਾ ਮੇਰੀ ਤਾਂ ਪੈਸੇ ਮੋੜ, ਨਹੀਂ ਮੇਰੀ ਭੈਣ ਨਹੀਂ ਹੈ ਤੂੰ। ਤੇ ਇਹ ਹੁਣ ਰਿਕਾਰਡ ਹੈ। ਆਡੀਓ ਭੇਜਣੀ ਇਸ ਕਰਕੇ ਜ਼ਰੂਰੀ ਹੈ ਤਾਂ ਕਿ ਜੇ ਰਾਈ ਦਾ ਪਹਾੜ ਬਣਾਏ ਵੀ ਸਤਨਾਮ ਬਲੈਕਮੇਲ ਕਰਦਾ, ਸਤਨਾਮ ਮੇਰੇ ਕੋਲ ਪੈਸੇ ਮੰਗਦਾ, ਸਤਨਾਮ ਮੇਰੇ ਨਾਲ ਗੁੰਡਾਗਰਦੀ ਕਰਦਾ। ਜਦੋਂ ਭੈਣ ਸ਼ਬਦ ਤਾਂ ਗੁੰਡਾਗਰਦੀ ਨਹੀਂ ਹੋਈ। ਜਦੋਂ ਮੈਂ ਦਫ਼ਤਰ ਨਹੀਂ ਗਿਆ ਤਾਂ ਇਹ ਨਹੀਂ ਕਹਿੰਦਾ ਮੇਰੇ ਤੋਂ ਪੈਸੇ ਲੈ ਗਿਆ ਏਣਗੇ। ਜਦੋਂ ਮੈਂ ਉਹਦੇ ਦਫ਼ਤਰ ਨਹੀਂ ਗਿਆ, ਉਹ ਇਹ ਨਹੀਂ ਕਹਿੰਦੇ ਕੁੜੀ ਮੇਰੇ ਕੱਪੜੇ ਫਾੜ ਦਿੱਤੇ, ਤਾਂ ਉਹਦੇ ਬਾਉਂਸਰ ਮੇਰੇ ਤੇ ਹਮਲਾ ਨਹੀਂ ਕਰ ਸਕਦੇ। ਇਸ ਕਰਕੇ ਬੁਰੇ ਬੰਦੇ ਤੋਂ ਬਹੁਤ ਦੂਰ ਰਹੀਦਾ ਤੇ ਬਾਹਰੋਂ ਰਹਿ ਕੇ ਡਰਾਈਦਾ, ਕਾਨੂੰਨੀ ਧਮਕੀ। ਹੋਰ ਅਸੀਂ ਕਿਹੜੇ ਗੁੰਡੇ ਆ? ਜੇ ਮੈਂ ਗੁੰਡਾ ਹੋ ਗਿਆ, ਜਿੰਨੇ ਟਰੈਵਲ ਏਜੰਟ ਹੈ ਚੰਡੀਗੜ੍ਹ ਸੈਕਟਰ 17 ਤੇ 34 'ਚ ਮੈਂ ਦੇਖਿਆ, ਜੇ 20 ਟਰੈਵਲ ਏਜੰਟ ਹੈ, 20 ਨੇ ਦੋ ਦੋ ਤਿੰਨ ਤਿੰਨ ਬਾਉਂਸਰ ਰੱਖੇ ਹੋਏ ਆ। ਇਹਦੀ ਕੀ ਯੂਨੀਅਨ ਹੈ ਟਰੈਵਲ ਏਜੰਟਾਂ ਦੀ? ਜਦੋਂ ਕੋਈ ਮੇਰੇ ਵਰਗਾ ਗੁੰਡਾਗਰਦੀ ਕਰੇਗਾ, ਸਾਰੇ ਬਾਉਂਸਰ ਇੱਕ ਜਗ੍ਹਾ ਇਕੱਠੇ ਹੋ ਜਾਂਦੇ। ਜੇ ਤੁਹਾਡੇ ਕੋਲ 20 ਬਾਡੀ ਬਿਲਡਰ ਬਾਉਂਸਰ ਇਕੱਠੇ ਹੋ ਗਏ, ਤੁਸੀਂ ਇਕੱਲੇ ਦੋ ਇਕੱਲੇ ਬੰਦੇ ਕੀ ਕਰ ਲੋਗੇ? ਹੁਣ ਮੈਂ ਇਸੇ ਸ਼ਹਿਰ 'ਚ ਰਹਿਣਾ, ਮੰਨ ਲਓ ਮੈਂ ਅੱਜ ਭੀੜ ਇਕੱਠੀ ਕਰ ਲੈ ਗਿਆ ਮੁੰਡਿਆਂ ਦੀ, ਮੇਰੇ ਨਾਲ ਵੀ ਮੁੰਡੇ ਆ ਜਾਣਗੇ, ਮੇਰੇ ਨਾਲ ਵੀ 150 ਬੰਦੇ ਘੰਟੇ ਦੋ ਘੰਟੇ ਲਈ ਆ ਜਾਣਗੇ। ਬਾਅਦ 'ਚ ਮੈਂ ਕਦੇ ਇਕੱਲਾ ਵੀ ਟੱਕਰਨਾ ਉਹਨਾਂ ਨੂੰ, ਉਹ ਤਾਂ ਮਾਫੀਆ ਕੋਲੋਂ ਗੋਲੀ ਮਰਵਾ ਸਕਦੇ ਆ, ਗੈਂਗਸਟਰ ਨੂੰ ਪੈਸੇ ਦੇ ਸਕਦੇ ਆ। ਮਤਲਬ ਕਾਨੂੰਨ ਨੂੰ ਵਰਤਣਾ, ਪੁਲਿਸ ਨੂੰ ਵਰਤਣਾ, ਸਿਸਟਮ ਨੂੰ ਵਰਤਣਾ, ਮੀਡੀਆ ਨੂੰ ਵਰਤਣਾ। ਤੁਸੀਂ ਮੇਰੀ ਕਿੰਨੀਆਂ ਵੀਡੀਓ ਅੱਜ ਤੱਕ ਕਰ ਚੁੱਕੇ ਆ, ਸਾਡੇ ਤੇ ਕੋਈ ਕਿਸੇ ਨੇ ਆਰੋਪ ਲਗਾਇਆ ਅੱਜ ਤੱਕ? ਇਹ ਟਰੈਵਲ ਏਜੰਟਾਂ ਦਾ ਮਾਮਲਾ ਤਾਂ ਬੜਾ ਛੋਟਾ ਹੈ, PSA scam ਕਿੱਡਾ ਵੱਡਾ ਹੈ, ਅਰਬਾਂ ਦੇ ਸਕੈਮ, ਲੱਖਾਂ ਦੇ ਸਕੈਮ। ਇਸ ਕਰਕੇ ਸਾਡੇ ਤੇ ਕੋਈ ਆਰੋਪ ਨਹੀਂ ਲੱਗਦਾ ਵੀ ਇਹਨੇ ਪੈਸੇ ਲਏ ਆ।
ਨਹੀਂ, ਇਹ ਵੀ ਧਮਕੀ ਹੁੰਦੀ ਹੈ।
ਜੀ
ਤੁਸੀਂ ਜਿਵੇਂ ਟਰੈਵਲ ਏਜੰਟ ਨੂੰ ਕਹਿੰਦੇ ਹੋ ਪੈਸੇ ਵਾਪਸ ਦੇ, ਅਗਲਾ ਕਹਿੰਦਾ ਵੀ ਗੱਲ ਸੁਣ ਲਓ, ਤੁਸੀਂ ਗੱਲ ਨਹੀਂ ਸੁਣਦੇ, 20 ਬੰਦੇ ਲੈ ਗਏ, ਜਾ ਕੇ ਉੱਥੇ ਧਰਨਾ ਲਗਾ ਦਿੱਤਾ, ਬਦਨਾਮੀ ਕਰ ਦਿੱਤੀ, ਇਹ ਵੀ ਤਾਂ ਧਮਕੀ ਹੁੰਦੀ ਨਾ, ਇਹ ਵੀ ਤੁਸੀਂ ਧਮਕੀ ਦੇ ਰਹੇ ਹੋ ਨਾ ਟਰੈਵਲ ਏਜੰਟ ਨੂੰ।
ਜੀ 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 ਬਿਲਕੁਲ ਹਾਂ ਬਿਲਕੁਲ, ਨਹੀਂ ਨਹੀਂ ਨਹੀਂ, ਬਿਲਕੁਲ ਬਿਲਕੁਲ। ਸਾਡੀ ਧਮਕੀ ਕੀ ਹੈ? ਬਿਨਾਂ ਗੱਲ ਸੁਣੇ ਤੋਂ ਨਹੀਂ, ਸੱਚ ਤੋਂ ਨਹੀਂ। ਹੁਣ ਮੈਂ ਕੱਲ੍ਹ ਦੀ ਗੱਲ ਹੈ, ਮੈਂ ਅੱਜ ਪੋਸਟ ਪਾਉਣ ਲੱਗਿਆ। ਇੱਕ ਮੋਹਾਲੀ ਦਾ ਮਸ਼ਹੂਰ ਟਰੈਵਲ ਏਜੰਟ ਹੈ, ਇੱਕ ਕਲਾਇੰਟ ਆ ਗਿਆ, ਐਮਐਲਏ ਦਫ਼ਤਰੀ ਮੈਨੂੰ ਮਿਲ ਗਿਆ। ਵੈਸੇ ਉਹ ਕਹਿੰਦੇ 13 ਲੱਖ ਰੁਪਏ ਸਾਡਾ ਦੇਣਾ ਜੀ, ਇੱਦਾਂ ਦਾ ਟਰੈਵਲ ਏਜੰਟ ਨਾਲ ਹੈ, ਸਾਡਾ ਵੀਜ਼ਾ ਆ ਗਿਆ ਤੇ ਪਾਸਪੋਰਟ ਨਹੀਂ ਸਾਨੂੰ ਦਿੰਦਾ। ਹਮੇਸ਼ਾ ਟਰੈਵਲ ਏਜੰਟ ਵੀ ਗਲਤ ਨਹੀਂ ਹੁੰਦੇ। ਮੈਂ ਹੁਣ ਜਾਂ ਤਾਂ ਮੈਂ ਫੋਨ ਕਰਦਾ, ਦਬਕਾ ਮਾਰਦਾ। ਮੈਂ ਉਹਨੀ ਸਾਰੀ ਗੱਲ ਸੁਣੀ, ਮੈਨੂੰ ਸ਼ੱਕ ਜਿਹਾ ਹੋਇਆ ਵੀ ਯਾਰ ਗਾਹਕ ਨਾ ਕੁਝ ਗਲਤ ਜਿਹਾ ਬੋਲਦਾ। ਮੈਂ ਟਰੈਵਲ ਏਜੰਟ ਨੂੰ ਫੋਨ ਕੀਤਾ, ਬਾਈ ਜੀ ਮੇਰੇ ਕੋਲ ਸ਼ਿਕਾਇਤ ਆਈ ਹੈ, ਇਹ ਲਿਖਤੀ ਸ਼ਿਕਾਇਤ ਸਾਡੇ ਕੋਲ ਪਈ ਹੈ, ਆਪਣਾ ਪੱਖ ਦੱਸੋ। ਹੁਣ ਪੱਖ ਹੀ ਨਿਕਲਿਆ ਜਿਹੜਾ ਕਹਿੰਦੇ ਆਫਟਰ ਵੀਜ਼ਾ ਪੈਸੇ ਦੇ ਦਿਓ। ਉਹ ਕਹਿੰਦਾ ਵੀਜ਼ਾ ਲੱਗ ਗਿਆ, ਮੈਂ ਜਿੰਨੇ ਮਰਜ਼ੀ ਕਮਾਣੇ ਹੋਣਾ ਨਾ, ਪਹਿਲਾਂ ਵਾਅਦਾ ਹੋਇਆ 17.5 ਲੱਖ ਰੁਪਏ ਦਾ, ਤੇ 17.5 ਲੱਖ ਦੇਣ ਤੇ ਪਾਸਪੋਰਟ ਲੈ ਜਾਣ। ਕਹਿੰਦਾ ਇਹਦੀ ਕੁੜੀ ਤਾਂ ਪੜ੍ਹ ਵੀ ਰਹੀ ਹੈ ਆਨਲਾਈਨ। ਹੁਣ ਜਦੋਂ ਗਾਹਕ ਗਲਤ ਹੈ, ਉਹ ਜਦੋਂ ਮੈਂ ਦੂਜੀ ਪਾਰਟੀ ਦਾ ਪੱਖ ਸੁਣਿਆ ਉਹਦੀ ਗੱਲ ਹੈ ਨਾ। ਤੇ ਬਹੁਤ ਸਾਰੇ ਏਜੰਟ ਮਿਲਦੇ ਆ ਜਿਹੜੇ ਕਹਿੰਦੇ ਯਾਰ ਮੇਰੇ ਤਾਂ ਮੈਂ ਵੀਜ਼ਾ ਵੀ ਲਵਾਤਾ, ਤੇ ਕਈ ਕਹਿੰਦੇ ਯਾਰ ਮੈਂ ਤਾਂ ਇਹਦੇ ਕੋਲ ਪੈਸੇ ਹੀ ਲਏ ਨਾ 50,000 ਰੁਪਇਆ, ਮੈਂ ਤਾਂ ਐਮਬੈਸੀ ਫਾਈਲ ਵੀ ਜਮ੍ਹਾਂ ਕਰਵਾਈ ਹੈ, ਮੈਂ ਐਮਬੈਸੀ ਦੀ ਫੀਸ ਵੀ ਭਰੀ ਹੈ। ਉਹ ਤਾਂ ਟਰੈਵਲ ਏਜੰਟ ਗਲਤ ਨਹੀਂ ਹੁੰਦਾ। ਸਾਨੂੰ ਪਤਾ ਲੱਗਾ ਉਹਨੂੰ ਦਬਕਾ ਮਾਰਨ ਦੀ ਲੋੜ ਹੀ ਨਹੀਂ। ਦਬਕਾ ਉਦੋਂ ਮਾਰਿਆ ਜਾਂਦਾ ਜਦੋਂ ਹੁਣ ਪਤਾ 50 ਲੱਖ ਲਏ ਆ, 50 ਲੱਖ ਰੁਪਇਆ ਕਾਲਜ ਕੋਲ ਜਾਣਾ ਚਾਹੀਦਾ, ਟਰੈਵਲ ਏਜੰਟ ਦੇ ਖਾਤੇ 'ਚ ਨਹੀਂ। 50 ਲੱਖ ਦਾ ਕੀਤਾ ਕੀ ਉਹਨੇ? ਤੇ ਫਿਰ ਇਹ ਵੀ ਪਤਾ ਲੱਗਦਾ ਨੇ ਫਾਈਲ ਜਾਲੀ ਲਾਈ ਹੈ ਸਾਡੇ ਕੋਲ, ਕਿਉਂਕਿ ਅਸੀਂ ਲੰਬੇ ਸਮੇਂ ਤੋਂ ਕੰਮ ਕਰਦੇ ਹਾਂ। ਪਤਾ ਕਿ ਇਹਨੇ ਜਿਹੜੀ ਐਮਬੈਸੀ ਦੀ ਫਾਈਲ ਜਮ੍ਹਾਂ ਕਰਾਈ, ਉਹ 'ਚ ਡਾਕੂਮੈਂਟ ਘੱਟ ਲਗਾਏ ਆ, ਵੀਜ਼ਾ ਰਿਜੈਕਟ ਹੋਇਆ ਕਿ ਨਹੀਂ ਹੋਇਆ, ਇਹ ਪੇਪਰ ਦੇਖ ਕੇ ਪਤਾ ਲੱਗਦਾ। ਇਹ ਨਹੀਂ ਵੀ ਅਸੀਂ ਗੁੰਡੇ ਨੇ ਵੀ ਸਾਡੇ ਕੋਲ ਆ ਗਏ ਇੱਕਦਮ ਧਮਕੀ ਲਾ ਦਿਓ ਤੇ ਵੀਡੀਓ ਬਣਾ ਲਓ ਤੇ ਗਾਲਾਂ ਕੱਢ ਦਿਓ, ਉਹ ਫਿਰ ਉੱਥੇ ਮੈਂ ਗਲਤ ਹੈ, ਬਿਨਾਂ ਇਨਵੈਸਟੀਗੇਸ਼ਨ ਤੋਂ ਨਹੀਂ।
ਅੱਛਾ, ਤੁਸੀਂ ਦਾਊ ਪਿੰਡ ਦੇ ਹੋ, ਤੁਹਾਡੇ ਕੋਲ ਕਿੰਨੀ ਪ੍ਰਾਪਰਟੀ ਹੈ?
ਜੀ ਜੀ, ਵੈਰੀ ਗੁੱਡ।
ਕਹਿੰਦੇ ਵੀ ਹੁਣ ਵੀ ਤੁਹਾਡੇ ਕੋਲ ਕਰੋੜਾਂ ਰੁਪਏ ਦੀ ਪ੍ਰਾਪਰਟੀ ਹੈ, ਰਜਿਸਟਰੀਆਂ ਕਰਵਾਉਣ ਦੀ ਤਿਆਰੀ ਤੁਸੀਂ ਕੀਤੀ ਹੋਈ ਹੈ, ਤੇ ਪੈਸੇ ਫਿਰ ਤੁਸੀਂ ਕਿਵੇਂ ਕਮਾ ਲਏ ਇੰਨੇ ਕਰੋੜਾਂ?
ਹਾਂ ਹਾਂ, ਬਿਲਕੁਲ ਜੀ, ਵੈਰੀ ਗੁੱਡ, ਵੈਰੀ
ਇੱਕ ਆਮ ਜਿਹੇ ਪਿੰਡ ਵਿੱਚੋਂ ਉੱਠ ਕੇ ਮੋਹਾਲੀ ਸ਼ਹਿਰ ਵਿੱਚ ਆ ਕੇ ਰਹਿਣਾ, ਉਹ ਤਾਂ ਕਰੋੜਾਂ ਦੀ ਪ੍ਰਾਪਰਟੀਆਂ ਖਰੀਦਣ ਦੇ ਰਾਹ ਤੇ ਪੈਣਾ, ਤੇ ਫਿਰ ਸ਼ੰਕਾ ਤਾਂ ਹੁੰਦੀ ਹੈ ਨਾ ਵੀ ਸਤਨਾਮ ਨੇ ਵੀ ਵਿੱਚੋਂ ਹਿੱਸਾ ਲਿਆ ਕਿ ਨਹੀਂ ਲਿਆ।
ਜੀ, ਹਾਂ ਠੀਕ ਹੈ ਜੀ ਜੀ, ਹਾਂ ਬਿਲਕੁਲ ਜੀ ਜੀ। ਮੈਂ ਨਾ ਸਭ ਤੋਂ ਵੱਡਾ ਸਕੈਮ ਆ ਇਕਨੋਮਿਕਲੀ ਵੀਕਰ ਸੈਕਸ਼ਨ ਆ, ਗਰੀਬ ਲੋਕਾਂ ਦੇ ਘਰਾਂ ਦਾ ਸਕੈਮ ਚੱਕਿਆ ਸੀਗਾ 1 ਲੱਖ ਕਰੋੜ ਦਾ। ਮੈਨੂੰ ਪਤਾ ਜੀ ਮੇਰਾ ਕਤਲ ਹੋ ਜਾਣਾ, ਮੈਨੂੰ ਪਤਾ ਜੀ ਮੈਨੂੰ ਝੂਠੇ ਕੇਸਾਂ ਫਸਾ ਦੇਣਾ। ਮੈਂ ਉਹਦੇ ਇੱਕ ਐਫੀਡੇਵਿਟ ਬਣਾਇਆ ਸੀ 2004 'ਚ, ਉਹ ਮੇਰਾ ਸੋਸ਼ਲ ਮੀਡੀਆ 'ਤੇ ਅੱਜ ਵੀ ਪਿਆ, ਮੈਂ ਗਰੁੱਪਾਂ 'ਚ ਵੀ ਪਾਇਆ। ਮੈਂ ਲਿਖਿਆ ਮੇਰਾ ਨਾਮ ਇਹ ਹੈ, ਮੇਰਾ ਐਡਰੈਸ ਇਹ ਹੈ, ਮੇਰੇ ਪਿੰਡ ਦਾ ਐਡਰੈਸ ਇਹ ਹੈ, ਮੇਰਾ PAN number, income tax number ਇਹ ਹੈ, ਅਤੇ ਮੇਰੇ ਫੋਨ ਨੰਬਰ ਇਹ ਹੈ, ਅਤੇ ਮੇਰੇ ਬੈਂਕ ਖਾਤੇ ਇਹ ਹੈ। ਮੈਂ ਲਿਖਤਾ ਮੇਰੀ ਇਨਕਮ ਟੈਕਸ, ਮੇਰਾ ਕ੍ਰੈਡਿਟ ਕਾਰਡ ਨੰਬਰ ਇਹ ਹੈ, ਮੈਂ ਸਾਰਾ ਲਿਖਤਾ। ਮੇਰੇ ਕੋਲ ਆਹ ਪ੍ਰਾਪਰਟੀ ਹੈ। ਪਿਛਲੇ 10 ਸਾਲਾਂ 'ਚ ਮੇਰੇ ਕਿਸੇ ਵੀ ਨਜ਼ਦੀਕੀ ਰਿਸ਼ਤੇਦਾਰ ਨੇ ਤੇ ਮੈਂ ਜੇ ਕੋਈ ਪ੍ਰਾਪਰਟੀ ਨਹੀਂ ਬਣਾਈ ਜੋ ਮੇਰੇ ਕੋਲ ਹੈ, ਇਸ ਤੋਂ ਇਲਾਵਾ ਜੇ 10 ਸਾਲ ਬਾਅਦ ਵੀ ਮੈਂ ਕੋਈ ਪ੍ਰਾਪਰਟੀ ਬਣਾ ਲਈ, ਇਹਦਾ ਇਲਾਵਾ ਮੈਂ ਠੱਗੀਆਂ ਮਾਰ ਕੇ ਬਣਾਈ ਹੈ, ਅਤੇ ਜੇ ਨਿਕਲ ਜੇ ਤਾਂ ਮੈਂ ਜ਼ਿੰਮੇਵਾਰ ਹਾਂ। ਮੈਂ ਪਿਛਲੇ 22 ਸਾਲ ਤੋਂ ਇਨਕਮ ਟੈਕਸ ਦੀ ਰਿਟਰਨ ਫਾਈਲ ਕਰਦਾ, ਮੇਰਾ ਬੈਂਕ ਅਕਾਊਂਟ ਕਦੇ ਵੀ ਨਹੀਂ ਬਦਲਿਆ, ਮੇਰਾ ਫੋਨ ਨੰਬਰ ਕਦੇ ਵੀ ਨਹੀਂ ਬਦਲਿਆ, ਮੇਰੇ ਘਰ ਦਾ ਐਡਰੈਸ ਕਦੇ ਵੀ ਨਹੀਂ ਬਦਲਿਆ। ਮੈਂ ਇੱਥੇ ਅੱਜ ਵੀ ਕਿਰਾਏ 'ਤੇ ਰਹਿੰਦਾ ਜਿੱਥੇ ਮੈਂ ਰਹਿ ਰਿਹਾ, ਜੇ ਤੁਸੀਂ ਮੇਰੇ ਘਰ ਦੇ ਨੇੜੇ ਤੇੜੇ ਬੈਠੇ ਹੋ। ਅਤੇ 1 ਇੰਚ ਵੀ ਜ਼ਮੀਨ ਜਾਇਦਾਦ ਮੇਰੇ ਕੋਲ ਮਿਲੇਗੀ ਨਹੀਂ। ਜਿਹੜੀ ਮੈਂ ਪ੍ਰਾਪਰਟੀ ਆਪਣੇ ਰਹਿਣ ਵਾਸਤੇ ਘਰ ਲੈ ਰਿਹਾ, ਮੈਂ ਤਾਂ ਗਰੀਬ ਲੋਕਾਂ ਦੇ ਲਈ ਦਾਅ 'ਤੇ ਲਾਇਆ ਹੋਇਆ। ਮੈਂ ਇੱਕ ਫਲੈਟ ਖਰੀਦਿਆ, ਮੈਂ ਫਿਰ ਲੜਾਈ ਕਰ ਲਈ ਸਰਕਾਰ ਨਾਲ, ਮੈਂ ਤਾਂ ਗਰੀਬ ਨਹੀਂ, ਮੇਰੀ ਇਨਕਮ ਟੈਕਸ ਦੀ ਰਿਟਰਨ ਵੱਡੀ ਹੈ, ਤੁਸੀਂ ਆ ਗਰੀਬਾਂ ਵਾਲਾ ਫਲੈਟ ਮੈਨੂੰ ਕਿਵੇਂ ਵੇਚ ਕੇ ਤੁਸੀਂ ਸਟੋਰੀ ਕੀਤੀ ਵੀ ਸੀ। ਮੇਰੀ ਇਨਵੈਸਟਮੈਂਟ ਹੈ, ਉਹ ਇਨਵੈਸਟਮੈਂਟ ਜੇ ਹੁਣ ਕਿਸੇ ਨੇ 10-15 ਸਾਲ ਪਹਿਲਾਂ ਕੀਤੀ ਹੈ, ਦੁੱਗਣੀ ਤਿੱਗਣੀ ਹੋਣੀ ਹੈ, ਉਹ ਮੇਰੀ ਸੈਟਿੰਗ ਹੋ ਗਈ, ਮੈਨੂੰ ਪੈਸੇ ਆ ਜਾਣਗੇ। ਮੇਰਾ ਹਾਈ ਕੋਰਟ ਕੇਸ ਚੱਲਦਾ, ਮੈਂ ਅੱਜ ਵੀ ਫੈਸਲਾ ਨਹੀਂ ਕੀਤਾ। ਮੈਂ ਗਰੀਬ ਲੋਕਾਂ ਦੀ ਲੜਾਈ ਮਕਾਨਾਂ ਦੀ ਮੇਰੀ ਅੱਜ ਤੱਕ ਵੀ ਸਰਕਾਰ ਨਾਲ ਚੱਲਦੀ ਹੈ। ਜੇ ਇੱਕ ਹੁਣ ਮੈਂ ਪੁਲਿਸ ਦੇ ਖਿਲਾਫ ਬੋਲਦਾ, ਮੰਤਰੀਆਂ ਖਿਲਾਫ ਬੋਲਦਾ, ਮੇਰੇ ਫੋਨ ਨਹੀਂ ਟਰੇਸ ਹੁੰਦੇ, ਫੋਨ ਫਸਾ ਵੀ ਦਿੰਦਾ ਬੰਦੇ ਨੂੰ, ਬਚਾ ਵੀ ਲੈਂਦਾ।
ਮੇਰੇ ਸਾਰੇ ਸਬੂਤ, ਮੈਂ ਕਿਹਦੇ ਨਾਲ ਗੱਲ ਕਰਦਾ, ਮੇਰੀ ਟ੍ਰਾਂਜੈਕਸ਼ਨ ਕਿੰਨੀ ਹੈ, ਮੈਂ ਕਿਹਦੇ ਕੋਲੋਂ ਉਗਰਾਹੀ ਕਰਦਾ, ਕਿਹਦੇ ਕੋਲ ਹਫਤਾ ਵਸੂਲੀ ਕਰਦਾ, ਕੀ ਪੁਲਿਸ ਤੋਂ ਛੁਪਿਆ ਰਹਿ ਜਾਏਗਾ? ਅਸੀਂ ਇੰਨੇ ਕਿੰਨੇ ਕੁ ਚਲਾਕ ਹੈ, ਸਾਡੇ ਕੋਲ ਇੰਨੀ ਕਿੰਨੀ ਕੁ ਟੈਕਨੋਲੋਜੀ ਹੈ। ਇਸ ਕਰਕੇ ਮੇਰੇ ਤੇ ਕਦੇ ਵੀ ਇਹ ਦਾਗ ਲੱਗੇ ਹੀ ਨਹੀਂ ਕਿ ਬੰਦੇ ਨੇ ਪੈਸੇ ਲਏ ਆ। ਕੋਈ ਹੁਣ ਵੀ ਸੋਸ਼ਲ ਮੀਡੀਆ ਤੇ ਵੀਡੀਓ ਜਾਏਗੀ, ਬਹੁਤ ਸਾਰੀ ਜਾਂਦੀ ਹੈ, ਕੋਈ ਇੱਕ ਕਲਾਇੰਟ ਵੀ ਹਜ਼ਾਰਾਂ ਲੋਕਾਂ ਦੇ ਪੈਸੇ ਵਾਪਸ ਕਰਾਏ ਆ। ਮੈਂ ਰਿਕਾਰਡ ਬਹੁਤਾ ਨਹੀਂ ਰੱਖਦਾ। ਇੱਕ ਕਲਾਇੰਟ ਵੀ ਕਮੈਂਟ ਕਰਕੇ ਦੱਸ ਦੇ ਕਿ ਸਤਨਾਮ ਨੇ ਚਾਹ ਪੀਤੀ ਸੀ, 5000 ਲਿਆ ਸੀ, 10,000, ਇੱਕ ਵੀ ਦੱਸੇ। ਔਰ ਟਰੈਵਲ ਏਜੰਟ ਵੀ ਦੱਸ ਦੇਣਾ ਵੀ ਸਤਨਾਮ ਨੇ ਸਾਨੂੰ ਬਲੈਕਮੇਲ ਕਰਕੇ 2 ਲੱਖ ਰੁਪਏ ਲਿਆ, 2000 ਰੁਪਏ ਲਿਆ, ਚਾਹ ਪੀਤੀ ਹੈ, ਪਾਣੀ ਪੀਤੀ ਹੈ, ਮੈਂ ਤਾਂ ਸ਼ਕਲ ਵੀ ਨਹੀਂ ਜਾਣਦਾ।
ਅੱਛਾ, ਭਾਨੇ ਸਿੱਧੂ ਦੀ ਦਲੀਲ ਨਾਲ ਠੀਕ ਹੋ, ਸਹਿਮਤ ਹੋ? ਜੋ ਭਾਨਾ ਸਿੱਧੂ ਕਰ ਰਿਹਾ ਪੈਸੇ ਮੁੜਵਾਉਣ ਵਾਸਤੇ, ਤੁਸੀਂ ਸਹਿਮਤ ਹੋ, ਬਿਲਕੁਲ ਸਹੀ ਕਰ ਰਿਹਾ?
ਨਹੀਂ ਜੀ, ਭਾਨੇ ਸਿੱਧੂ ਵਰਗੇ ਬਹੁਤ ਸਾਰੇ ਲੋਕ ਚਾਹੀਦੇ ਆ। ਕਾਨੂੰਨ ਦੀ ਪਾਲਣਾ ਕਰਵਾ ਕੇ, ਕਾਨੂੰਨ ਦਾ ਡੰਡਾ ਦਿਖਾ ਕੇ ਕਾਨੂੰਨ ਨੂੰ ਵਰਤਣ ਵਾਲੇ ਬੰਦੇ ਚਾਹੀਦੇ ਆ। ਪਰ ਖੁਦ ਆਪਣੀਆਂ ਕਮਜ਼ੋਰੀਆਂ ਛੱਡ ਦੇਣੀਆਂ, ਆਪਣੀ ਰਾਈ ਛੱਡ ਦੇਣੀ, ਜਿਹਦਾ ਪਹਾੜ ਬਣ ਜੇ ਵੀ ਮੈਨੂੰ ਫੋਨ ਕਰਕੇ 10,000 ਰੁਪਏ ਲੈ ਗਿਆ, FIR ਦਰਜ ਹੋ ਗਈ, ਮੇਰੀ ਕੁੜੀ ਨੇ ਆ ਕੇ ਗਾਲਾਂ ਕੱਢੀਆਂ, ਉਹ ਇੱਕ ਰਾਈ ਦਾ ਪਹਾੜ ਬਣਾਉਣ ਦਾ ਮੌਕਾ ਜਿਹੜਾ ਭਾਨਾ ਸਿੱਧੂ ਦਾ ਆਹ ਤਰੀਕਾ ਗਲਤ ਹੈ। ਬਾਕੀ ਠੀਕ ਹੈ, ਲੋਕਾਂ ਦੀ ਮਦਦ ਕਰਨੀ ਹੈ, ਕੋਈ ਪੋਲੀਟੀਕਲ ਮਕਸਦ ਹੋ ਸਕਦਾ, ਕੋਈ ਸਮਾਜ ਸੇਵਾ ਕਰਨ ਦਾ ਕੀੜਾ ਹੋ ਸਕਦਾ ਜਿੱਦਾਂ ਸਾਡੇ 'ਚ ਹੈ, ਉਹ ਠੀਕ ਹੈ, ਲੋਕਾਂ ਨੂੰ ਮਦਦ ਦੀ ਵੀ ਲੋੜ ਹੈ, ਪਰ ਸਰਕਾਰਾਂ ਦੇ ਪ੍ਰੈਸ਼ਰ ਕਿਉਂ ਨਹੀਂ ਪਾਈਏ? ਮੈਂ ਹੁਣ ਭਗਵੰਤ ਮਾਨ ਨੂੰ ਚਿੱਠੀ ਲਿਖੀ ਹੈ ਕਿ ਟਰੈਵਲ ਏਜੰਟਾਂ ਦੀ ਇਨਵੈਸਟੀਗੇਸ਼ਨ ਤੁਹਾਡਾ ਜਿਹੜਾ DC ਦਫ਼ਤਰ ਹੈ, ਮੈਂ ਕੈਪਟਨ ਅਮਰਿੰਦਰ ਨੂੰ ਵੀ ਚਿੱਠੀ ਲਿਖੀ ਪਹਿਲਾਂ ਵੀ ਇੱਕ ਕੰਮ ਕਰੋ, ਟਰੈਵਲ ਏਜੰਟ ਠੱਗੀਆਂ ਮਾਰ ਕੇ ਭੱਜਦੇ ਆ ਲਾਇਸੈਂਸ ਵਾਲੇ, ਕਿਉਂਕਿ ਤੁਸੀਂ ਇਹਦੀ ਪ੍ਰੋਪਰ ਇਨਵੈਸਟੀਗੇਸ਼ਨ ਨਹੀਂ ਕਰਦੇ। ਜਿਹੜਾ ਟਰੈਵਲ ਏਜੰਟ ਸਾਡੇ ਚੰਡੀਗੜ੍ਹ ਆ ਜਾਂ jalandhar ਆ ਕੇ ਬੈਠ ਗਿਆ, ਉਹਦਾ ਪਿੰਡ ਪਾਤੜਾਂ ਦੇ ਕੋਲੇ ਹੈ, ਤੁਸੀਂ ਉਹਦਾ 10ਵੀਂ ਦਾ ਸਰਟੀਫਿਕੇਟ ਲੈ ਲਓ, ਉਹਦੇ ਮਾਂ-ਬਾਪ ਦੀ ਵੈਰੀਫਿਕੇਸ਼ਨ ਕਰ ਲਓ, ਉਹਦੇ ਦਾਦਿਆਂ ਨਾਨੇ ਦੀ ਵੈਰੀਫਿਕੇਸ਼ਨ ਕਰ ਲਓ ਤੇ ਫਿਰ ਉਹਨੂੰ ਲਾਇਸੈਂਸ ਦਿਓ। ਹੁਣ ਠੱਗੀਆਂ ਮਾਰ ਕੇ ਬੰਦਾ ਭੱਜ ਗਿਆ, ਆਧਾਰ ਕਾਰਡ ਦੇ ਐਡਰੈਸ ਮੋਹਾਲੀ ਦਾ, ਪਿਛਲੇ ਉਹਦੇ ਦਾਦਕੇ ਨਾਨਕੇ ਕਿਧਰੇ ਹੋਰ ਪਾਤੜਾਂ ਬੈਠੇ ਆ ਜਾਂ ਕੈਥਲ ਬੈਠੇ ਆ, ਤੁਸੀਂ ਇਨਵੈਸਟੀਗੇਸ਼ਨ ਕਿਉਂ ਨਹੀਂ ਕਰਦੇ? ਮੈਂ ਪੰਜਾਬ ਸਰਕਾਰ ਨੂੰ ਸਲਾਹ ਦਿੱਤੀ ਹੈ, ਇੱਕ Website ਬਣਾਓ, Website ਦੇ ਉੱਤੇ ਜਿਹੜੇ ਟਰੈਵਲ ਏਜੰਟ ਪੈਸੇ ਇਕੱਠੇ ਕਰਦੇ ਆ, ਉਹ Website ਤੇ ਰਸੀਦ ਪਾਉਣਾ ਕੰਪਲਸਰੀ ਕਰੋ, ਜਿਹੜੀ ਰਸੀਦ ਬੁੱਕ ਹੈ ਉਹ ਵੀ ਕੰਪਲਸਰੀ ਕਰੋ, ਸਰਕਾਰੀ ਲੋਗੋ ਲੱਗੀ ਆਏ। ਇੱਦਾਂ ਦੇ ਕੰਮ ਕਿਉਂ ਨਹੀਂ ਕਰਦੇ? ਫਿਰ ਉਹ Website ਦੇ ਉੱਤੇ ਕਲਾਇੰਟ, ਗ੍ਰਾਹਕ, ਸਰਕਾਰ, ਆਮ ਬੰਦਾ ਚੈੱਕ ਕਰੇ ਕਿਹੜੇ ਕਲਾਇੰਟ ਤੋਂ ਕਿੰਨੇ ਪੈਸੇ ਕਿਹੜੇ ਏਜੰਟ ਨੇ ਲਏ ਆ, ਤੇ ਨਾਲ ਕੰਪਲਸਰੀ ਕਰੋ ਜੇ ਤੂੰ ਪੈਸੇ ਲਏ ਆ ਤਾਂ ਇੱਕ ਹਫਤਾ, 2 ਹਫਤਾ, 3 ਮਹੀਨੇ, 4 ਮਹੀਨੇ ਤੱਕ ਇਹਦਾ ਕੰਮ ਹੋਣਾ ਜ਼ਰੂਰੀ ਹੈ। ਉਹ ਤੋਂ ਬਾਅਦ ਪੈਸੇ ਰਿਫੰਡ ਕਰਨੇ ਕੰਪਲਸਰੀ ਕੀਤੇ ਜਾਣ। ਜੇ ਉਸ ਤੋਂ ਲੇਟ ਕਰਦਾ ਟਰੈਵਲ ਏਜੰਟ ਤਾਂ ਉਹਨੂੰ ਜੁਰਮਾਨਾ ਲੱਗੇ, ਉਹ ਵਿਆਜ ਦੇਵੇ। ਇਸ ਤਰ੍ਹਾਂ ਦੇ ਸੁਝਾਅ ਅਸੀਂ ਲਿਖ ਕੇ ਭੇਜੇ ਪਿਛਲੀ ਸਰਕਾਰ ਨੂੰ ਤੇ ਸਰਕਾਰ ਨੂੰ। ਅਸੀਂ ਸਿਸਟਮ ਨਾਲ ਫਾਈਟ ਕਰਦੇ ਹਾਂ। ਟਰੈਵਲ ਏਜੰਟ ਦਾ ਇੱਕ ਮਾਮੂਲੀ ਜਿਹਾ, ਜਿੱਦਾਂ ਕਹਿੰਦੇ ਵੀ ਰਾਈ ਦੇ ਇੱਕ ਪੂਰੇ ਪਹਾੜ ਚੋਂ ਇੱਕ ਮਾਮੂਲੀ ਜਿਹੀ ਮੁੱਠੀ ਹੈ ਠੱਗਾਂ ਦੀ, ਤੇ ਉਹਨੂੰ ਕਾਬੂ ਕਰਨ ਦਾ ਢੰਗ ਹੈ ਵੀ ਸਰਕਾਰ ਨੂੰ ਪ੍ਰੈਸ਼ਰਾਈਜ਼ ਕਰੋ, ਕੋਰਟ ਤੱਕ ਜਾਓ, ਸਰਕਾਰ ਨੂੰ ਸਲਾਹਾਂ ਦਿਓ, ਉਹ ਅਸੀਂ ਕਰਦੇ ਹਾਂ। ਕੱਲਾ ਕੱਲਾ ਫਿਰ ਮੇਰੇ ਤੇ ਥਾਣੇਦਾਰ 'ਚ ਕੀ ਫਰਕ ਹੈ? ਥਾਣੇਦਾਰ ਵੀ ਤਾਂ ਇਹੀ ਕਹਿੰਦਾ ਮੈਂ ਤੈਨੂੰ ਅੰਦਰ ਭੇਜ ਦਾਂਗਾ, ਜੇਲ੍ਹ ਕਰ ਦਾਂਗਾ ਤੈਨੂੰ, ਇਹੀ ਕਹਿੰਦਾ ਥਾਣੇਦਾਰ, ਉਹਦਾ ਹੱਕ ਹੈ ਕਹਿਣਾ ਕਿਉਂਕਿ ਉਹ ਸੈਲਰੀ ਲੈਂਦਾ। ਅਸੀਂ ਵੀ ਇਹੀ ਕਹਿੰਦੇ ਤੈਨੂੰ ਥਾਣੇਦਾਰ ਕੋਲ ਭੇਜ ਦਾਂਗਾ, ਤੈਨੂੰ ਜੇਲ੍ਹ ਕਰ ਦਾਂਗਾ। ਨਾਲ ਸਾਡੀ ਧਮਕੀ ਕੀ ਹੈ? ਤੂੰ ਮਿਲਿਆ ਹੋਵੇਗਾ ਥਾਣੇਦਾਰ, ਤੈਨੂੰ ਉਹੀ ਥਾਣੇਦਾਰ ਅੰਦਰ ਕਰੇਗਾ, ਉਹੀ SSP ਤੈਨੂੰ ਅੰਦਰ ਕਰੇਗਾ। ਸਾਡੀ ਧਮਕੀ ਇਹ ਹੈ, ਸਾਡੀ ਧਮਕੀ ਇਹ ਨਹੀਂ ਮੈਂ ਤੇਰੀ ਜ਼ੁਬਾਨ ਖਿੱਚ ਲੂੰਗਾ, ਤੇਰੀ ਮੈਂ ਛਿੱਤਰ ਪਰੇਡ ਕਰ ਦੂੰਗਾ, ਮੈਂ ਮਾਇਆ ਭੈਣ ਦੀ ਗਾਲਾਂ ਕੱਢ ਦੂੰਗਾ, ਮੈਂ ਤੈਨੂੰ ਗਲੇ ਤੋਂ ਫੜ ਲਾਂਗਾ। ਉਹ ਧਮਕੀ ਨਹੀਂ, ਉਹ ਉਸ ਧਮਕੀ ਤੇ ਕਾਨੂੰਨ ਦੀ ਧਮਕੀ ਦੇਣ 'ਚ ਫਰਕ ਹੈ।
ਹੁਣ ਤੱਕ ਕਿੰਨੇ ਪੈਸੇ ਤੁਸੀਂ ਵਾਪਸ ਕਰਵਾ ਚੁੱਕੇ ਹੋ ਟਰੈਵਲ ਏਜੰਟਾਂ ਕੋਲੋਂ?
ਮੈਂ ਕੱਲ੍ਹ ਪਰਸੋਂ ਨਾ ਇੱਕ ਪੋਸਟ ਸ਼ੇਅਰ ਕੀਤੀ ਹੈ, 5 ਕੰਪਨੀਆਂ ਚੰਡੀਗੜ੍ਹ ਮੋਹਾਲੀ ਤੋਂ ਭੱਜੀਆਂ। ਮੇਰੇ ਯਾਦ ਆ 2018 'ਚ ਮੈਨੂੰ ਇੱਦਾਂ ਹੀ ਇੱਕ ਪੱਤਰਕਾਰ ਦਾ ਫੋਨ ਆਇਆ, ਮੈਂ ਸਾਈਕਲ 'ਤੇ ਗਿਆ ਸੀ, ਜਾਣ ਬੁੱਝ ਕੇ ਗਰਮੀਆਂ ਪਈਆਂ ਸੀ, ਸਾਈਕਲ 'ਤੇ ਉਹਦੀ ਵੀਡੀਓ ਬਣਾਈ ਦਫ਼ਤਰ ਦੀ, 5 ਮਿੰਟ ਲਈ ਉੱਪਰ ਗਿਆ, 60-70 ਮੁੰਡੇ ਸੀਗੇ, ਵੀ ਇਹਨਾਂ ਦੇ ਪੈਸੇ ਮੋੜ ਦੇ, ਜਿਹੜੇ ਮੈਨੂੰ ਵਿੱਚੋਂ ਦੇਣੇ ਆ ਉਹ ਵੀ ਨਾਲ ਲਗਾ ਕੇ ਮੋੜ ਦੇ। ਮਿੰਟ ਤੇਰੇ ਕੋਲ 15 ਆਏ, ਮੈਂ ਨੀਚੇ ਚੱਲਿਆ ਦਫ਼ਤਰ ਦੇ। ਬਸ ਇੰਨੀ ਗੱਲ, ਮੈਂ ਜ਼ਿੰਦਗੀ 'ਚ ਇੱਕੋ ਵਾਰੀ ਕਿਸੇ ਦਫ਼ਤਰ ਗਿਆ ਔਰ ਪੈਸੇ ਮੋੜ ਦੇ, ਮੈਂ ਨੀਚੇ ਖੜਾ, ਨਹੀਂ ਤਾਂ ਜਾ ਐਸਐਸਪੀ ਨੂੰ ਫੋਨ ਕਰ ਦੇ ਵੀ ਮੈਂ ਤੈਨੂੰ ਦਬ ਕੇ ਮਾਰਦਾ, ਮੇਰੀ ਵੀਡੀਓ ਬਣਾ ਲੈ। ਦਬ ਕੇ ਕੀ ਇਹ ਕਾਨੂੰਨ ਦੀ ਕਾਰਵਾਈ ਅੰਦਰ। ਉਹਨੇ ਬਈ 1 ਘੰਟੇ 'ਚ ਮੈਨੂੰ ਲੱਗਦੀ 60-70 ਮੁੰਡੇ ਦੇ ਕਿਸੇ 10 ਲੱਖ ਦੇ, 20 ਲੱਖ ਦੇ, 50 ਲੱਖ ਵੀ ਮੋੜੇ, ਇੱਕ ਦਿਨ 3-3 ਕਰੋੜ ਵੀ ਮੋੜੇ। ਐਦਾਂ ਵੀ 200-200 ਮੁੰਡਿਆਂ ਦੇ ਇੱਕ ਘੰਟੇ 'ਚ ਪੈਸੇ ਮਿਲੇ। ਤੇ ਬੰਦਾ ਬੈਠਾ ਕੈਥਲ ਦੇ ਵਿੱਚ, ਬੰਦਾ ਬੈਠਾ ਪਟਿਆਲੇ 'ਚ, ਠੱਗੀ ਹੋ ਗਈ ਚੰਡੀਗੜ੍ਹ 'ਚ, ਜਾਂ ਬੰਦਾ ਬੈਠਾ ਮੋਹਾਲੀ 'ਚ, ਠੱਗੀ ਹੋ ਗਈ ਪਟਿਆਲੇ 'ਚ। ਅਸੀਂ ਫੋਨ ਕਰਦੇ ਹਾਂ, ਅੰਦਾਜ਼ਾ ਜਿਹਾ ਲਾਇਆ ਸੀ ਮੈਂ 2-3 ਸਾਲ ਪਹਿਲਾਂ, ਮੇਰੀ ਇੱਕ ਇੰਟਰਵਿਊ ਤੁਹਾਡੇ ਕਿਸੇ ਸਾਥੀ ਨੇ ਚਲਾਈ ਚੈਨਲ 'ਤੇ, ਉਦੋਂ 200 ਕਰੋੜ ਦਾ ਅੰਦਾਜ਼ਾ ਸੀ। ਹੁਣ ਆ ਗਈ ਸਰਕਾਰ ਬਣ ਗਈ, ਸਰਕਾਰਾਂ ਨੂੰ ਵਰਤਣਾ ਸਿੱਖੋ। ਜਿਹੜਾ ਮੋਹਾਲੀ ਦਾ MLA ਹੈ, ਮੈਂ ਪਹਿਲਾਂ ਦੇਖਿਆ ਜਿਹੜੇ ਪਹਿਲਾ MLA ਸੀ ਉਹਦੀ ਟਰੈਵਲ ਏਜੰਟਾਂ ਨਾਲ ਸੈਟਿੰਗ ਸੀ। ਸੈਟਿੰਗ ਕੀ ਸੀਗੀ? ਜਿਹੜੇ ਟਰੈਵਲ ਏਜੰਟਾਂ ਕੋਲ ਬਾਉਂਸਰ ਹੈ, ਇਹਨਾਂ ਕੋਲ ਕਾਰਾਂ ਹੈ, ਇਹਨਾਂ ਕੋਲ ਤੇਲ ਦਾ ਖਰਚਾ। ਮੈਨੂੰ ਵੀ ਆਫਰ ਆਈ, ਕਹਿੰਦੇ ਤੂੰ ਇਲੈਕਸ਼ਨ ਖੜਾ ਹੋਣਾ, ਤੈਨੂੰ 100-200 ਮੁੰਡਿਆਂ ਦੀ ਭੀੜ ਚਾਹੀਦੀ ਹੈ, 500-400 ਗੱਡੀਆਂ ਚਾਹੀਦੀਆਂ, ਅਸੀਂ ਸਪਾਂਸਰ ਕਰ ਦਾਂਗੇ ਭੀੜ ਇਕੱਠੀ ਕਰਨ ਵਾਸਤੇ। ਟਰੈਵਲ ਏਜੰਟਾਂ ਨੇ ਤਾਂ ਨੇਤਾਵਾਂ ਨਾਲ ਕੀਤੀ ਹੁੰਦੀ ਹੈ ਤੇ ਨਾਲ ਫਿਰ ਉਹ ਇਲੈਕਸ਼ਨ ਫੰਡ ਵੀ ਦਿੰਦੇ ਆ। ਹੁਣ ਮੈਨੂੰ ਫਾਇਦਾ ਕੀ ਹੋ ਗਿਆ ਨਵੀਂ ਸਰਕਾਰ ਬਣਨ ਦਾ? ਵੀ ਥੋੜ੍ਹਾ ਜਿਹਾ ਬਦਲਾਅ ਇਹ ਹੋਇਆ ਕਿ ਮੋਹਾਲੀ ਦਾ MLA ਅਮੀਰ ਹੈ, ਅਰਬਪਤੀ ਬੰਦਾ, ਉਹਨੇ ਕੀ ਕਰਨੇ ਆ 10-10 20-20 ਹਜ਼ਾਰ ਦੇ ਹਿੱਸੇ ਪੱਤੀ ਲੈ ਕੇ, ਇਸ ਕਰਕੇ ਉਹ ਪੈਸੇ ਨਹੀਂ ਖਾਂਦਾ। ਹੁਣ ਜਿਹੜੀ ਚੰਡੀਗੜ੍ਹ ਮੋਹਾਲੀ ਠੱਗੀਆਂ ਹੁੰਦੀਆਂ, ਉਹ ਪੂਰੇ ਪੰਜਾਬ ਦੀਆਂ, ਹਰਿਆਣੇ ਦੀਆਂ, ਜਾਂ ਮੈਂ ਰਾਜਸਥਾਨ ਤੋਂ, ਮੈਂ ਕੇਰਲ ਤੋਂ ਦੇਖਿਆ, ਮਹਾਰਾਸ਼ਟਰ ਤੋਂ ਦੇਖਿਆ, ਗੁਜਰਾਤ ਤੋਂ ਦੇਖਿਆ, ਨੇਪਾਲ ਤੋਂ ਦੇਖਿਆ, ਉਹ ਬੰਦੇ MLA ਕੋਲ ਉਮੀਦ ਲੈ ਕੇ ਆਏ ਨੇ ਵੀ ਸਾਡਾ ਕੰਮ ਕਰੋ। ਹੁਣ ਵੀ ਜਿਹੜੇ ਬੰਦਾ ਮੇਰੇ ਕੋਲ ਬੈਠਾ ਉਹ MLA ਦਫ਼ਤਰ ਰਾਹੀਂ ਆਇਆ ਤੇ ਹੁਣ ਮੇਰੇ ਕੋਲ ਆ ਗਿਆ ਤੇ ਉਹ ਕੇਸ ਫਿਰ ਮੈਂ, ਕਿਉਂਕਿ ਮੇਰੇ ਦੋਸਤ ਵੀ ਆ, ਮੈਂ ਉਹਨਾਂ ਦੀ ਮਦਦ ਵੀ ਕੀਤੀ ਹੈ, ਉਹ ਕੇਸ ਮੇਰੇ ਕੋਲ ਆ ਜਾਂਦੇ ਆ ਵੀ ਦੇਖੀ ਯਾਰ ਕੀ ਹੈ। ਕਈ ਵਾਰ ਸਟਾਫ ਵੀ ਕਹਿੰਦਾ ਸਤਨਾਮ ਨੂੰ ਇੱਕ ਵਾਰੀ ਮਿਲ ਲਓ। ਮੇਰਾ ਫਿਰ ਢੰਗ ਹੈ, ਹੁਣ ਮੇਰੇ ਕੋਲ ਇਸ ਤਰੀਕੇ ਨਾਲ ਜਿਹੜੇ ਨਵੀਂ ਸਰਕਾਰ ਬਣਨ ਤੋਂ ਹੁਣ ਤੱਕ 5-7 ਕਰੋੜ ਤਾਂ ਐਵੇਂ ਨਿਕਲ ਗਿਆ। ਅੱਜ ਮੈਂ ਕੱਲ੍ਹ ਦੀ ਔਰ ਪਰਸੋਂ ਦੀ, ਇਸ ਹਫ਼ਤੇ ਦੀ ਗੱਲ ਹੈ, ਮੇਰੇ ਕੋਲ 1.5 ਕਰੋੜ ਦੇ ਕੇਸ ਘੱਟੋ ਘੱਟ ਆ ਗਏ ਤੇ ਉਹ ਸੋਲਵ ਵੀ ਹੋ ਗਿਆ। ਹੁਣ ਮੈਨੂੰ ਫਾਇਦਾ ਕੀ ਹੋ ਗਿਆ? ਹੁਣ ਤਾਂ ਮੇਰੇ ਤੇ ਆਰੋਪ ਬਿਲਕੁਲ ਨਹੀਂ ਲੱਗਣਾ, ਕਿਉਂਕਿ ਮੰਨ ਲਓ ਸਰਕਾਰ ਦੇ ਬੰਦੇ ਕੋਲ ਆਇਆ, ਕਿਸੇ MLA ਕੋਲ ਆਇਆ, ਉੱਥੇ ਮੈਂ ਟਰੈਵਲ ਏਜੰਟ ਨੂੰ ਫੋਨ ਕਰ ਦਿੰਦਾ, ਉਹ ਗਾਹਕ ਉੱਥੇ ਬੈਠਾ, ਜਾ ਕੇ ਉਹਦੇ ਨਾਲ ਸੈਟਲਮੈਂਟ ਕਰਕੇ ਮੈਨੂੰ ਮੈਸੇਜ ਪਾ ਦੇ ਤੇ ਨਾਲ ਗਾਹਕ ਤੋਂ ਉਹਨੂੰ ਫੋਨ ਕਰਾ ਦੇ, ਮੈਨੂੰ ਤਾਂ ਜਾਣਾ ਵੀ ਨਹੀਂ ਪੈਂਦਾ।
ਅੱਛਾ, ਕਹਿੰਦੇ ਕੀ ਹੋ? ਮੈਂ ਕਹਾਂਗਾ ਵੀ ਕੈਮਰੇ ਅੱਗੇ ਦੱਸੋਗੇ ਕਿਵੇਂ ਕਹਿੰਦੇ ਹੋ ਟਰੈਵਲ ਏਜੰਟ ਨੂੰ, ਕਿਵੇਂ ਫੋਨ ਕਰਨੇ ਹੋ, ਕਿਵੇਂ ਆਡੀਓ ਮੈਸੇਜ ਭੇਜਦੇ ਹੋ?
ਮੈਂ ਆਡੀਓ ਸੁਣਾ ਵੀ ਦਿੰਦਾ ਤੁਹਾਨੂੰ, ਮੈਂ ਤੁਹਾਨੂੰ ਭੇਜ ਵੀ ਦਾਂਗਾ, ਤੁਸੀਂ ਭਾਵੇਂ ਕਿਸੇ ਚਲਾ ਵੀ ਦਿਓ ਆਪਣੀ ਸਟੋਰੀ 'ਚ। ਮੈਂ ਤਾਂ ਇੱਕੋ ਗੱਲ ਕਰਦਾ ਯਾਰ, ਤੇਰੇ ਖਿਲਾਫ ਸ਼ਿਕਾਇਤ ਆਈ ਹੈ, ਮੈਂ ਤੇਰੀ ਇਨਵੈਸਟੀਗੇਸ਼ਨ ਕਰ ਲਈ ਹੈ, ਤੇਰੀ ਸ਼ਿਕਾਇਤ ਜਿਹੜੀ ਆਈ ਉਹ ਸੱਚੀ ਪਾਈ ਜਾਂਦੀ ਹੈ, ਤੂੰ ਉੱਥੇ ਦੋਸ਼ੀ ਹੈ, ਇਸ ਕਰਕੇ ਤੂੰ ਠੱਗੀ ਮਾਰੀ ਹੈ ਇਹਦੇ ਨਾਲ, ਇਹਦੇ ਪੈਸੇ ਮੋੜ ਦੇ ਛੇਤੀ ਛੇਤੀ, ਮੈਨੂੰ 24 ਘੰਟੇ ਦੱਸ ਦੇ ਕਦੋਂ ਮੋੜੇਗਾ, ਨਹੀਂ ਤਾਂ ਤੇਰੇ ਨਾਲ ਉਹ ਹੋਏਗਾ, ਪੰਜ ਚਾਰ ਕੰਪਨੀ ਦਾ ਨਾਮ ਲੈ ਲੈਂਦਾ ਵੀ ਉਹ ਹੋਏਗਾ। ਤੇ ਨਾਲ ਇਹ ਆਡੀਓ ਇਸ ਲਈ ਭੇਜ ਰਿਹਾ ਤਾਂ ਕਿ ਤੂੰ ਰਿਕਾਰਡ ਰੱਖ ਸਕੇ, ਜਿਹਦੇ ਪੁਲਿਸ ਵਾਲਿਆਂ ਨਾਲ ਤੇਰੀ ਸੈਟਿੰਗ ਹੈ, ਜਿਹੜੇ ਮੰਤਰੀ ਨਾਲ ਤੇਰੀ ਸੈਟਿੰਗ, ਉਹਨੂੰ ਸੁਣਾ ਦੇ ਵੀ ਦਾਊ ਸਤਨਾਮ ਦਾਊ ਧਮਕੀ ਦੇ ਰਿਹਾ ਤੈਨੂੰ, ਔਰ ਇਹ ਕਰਕੇ ਹਟਾਂਗਾ ਮੈਂ, ਬਸ ਇਹੀ ਗੱਲ ਹੈ।
ਜੇ ਉਹ ਨਾ ਪੈਸੇ ਵਾਪਸ ਕੀਤੇ ਫਿਰ?
ਨਾ ਕਰੇ ਫਿਰ ਅਸੀਂ ਕਰਦੇ ਹਾਂ, ਫਿਰ ਕੀ ਹੈ, ਫਿਰ ਮੈਂ ਉਹ ਜਿਹੜੀ ਕੰਪਲੇਂਟ ਹੈ ਲਿਖਾਈ ਹੁੰਦੀ ਹੈ, ਪਹਿਲਾਂ ਮੈਂ ਉੱਦਾਂ ਨਹੀਂ ਗੱਲ ਕਰਦਾ, ਕੰਪਲੇਂਟ ਲਿਖਾਈ ਹੁੰਦੀ ਹੈ ਜ਼ਿਲ੍ਹੇ ਦੇ SSP ਨੂੰ, ਫਿਰ ਬੰਦੇ ਨੂੰ ਕਹਿੰਦਾ SSP ਕੋਲ ਭੇਜ ਕੇ ਆ, ਦੱਸ ਦੇ ਵੀ ਇਸ ਟੀਮ ਨੇ ਭੇਜਿਆ, ਐਸਐਸਪੀ ਕੋਲ ਜਾਂਦੀ ਹੈ, ਕਿਸੇ ਆਈਓ ਕੋਲ, ਫਿਰ ਆਈਓ ਦੀ ਕੋਈ ਹਿੰਮਤ ਨਹੀਂ ਵੀ ਪੈਸੇ ਲੈ ਲੇਗਾ ਟਰੈਵਲ ਏਜੰਟ ਕੋਲੋਂ।
ਫਿਰ ਕੀ ਕਰੋਗੇ ਅੱਗੇ?
ਫਿਰ ਆਈਓ ਨੂੰ ਪਤਾ ਹੀ ਹੁੰਦਾ, ਜੇ ਇੱਕ ਆਈਓ ਕੋਲ 10 ਕੇਸ ਚਲੇ ਗਏ, 20 ਕੇਸ ਚਲੇ ਗਏ, ਇਨਡਾਇਰੈਕਟਲੀ ਸਾਡਾ ਨਾਮ ਆ ਗਿਆ, ਉਹਨੂੰ ਪਤਾ ਯਾਰ ਬੰਦੇ ਨੇ ਜਲੂਸ ਕੱਢ ਦੇਣਾ ਸਾਡਾ, ਇਸ ਕਰਕੇ ਪਰਚਾ ਤਾਂ ਕਰਨਾ ਹੀ ਪੈਣਾ। ਉਹ ਫਿਰ ਪਰਚਾ ਦਰਜ ਕਰਾਉਣ ਤੱਕ ਜਾਂਦੇ ਆ। ਫਿਰ ਐਦਾਂ ਦਾ ਇੱਕ ਹੁਣੇ ਰਾਤ ਹੋਈ ਕੰਪਨੀ ਸੀ, ਕੈਲਵਿਨ ਕੰਪਨੀ ਸੀ 11 ਫੇਜ਼ 'ਚ, ਉਹ ਜੇਲ੍ਹ 'ਚ ਬੈਠਾ ਬੰਦਾ। ਵਰਲਡ ਕੀ ਸੀ ਜੇਲ੍ਹ, 7 ਸਾਲ ਜੇਲ੍ਹ 'ਚ ਰਿਹਾ। ਤੇ ਕੁਲਦੀਪ ਗਿੱਲ ਸੀ, ਕਿੰਨੀ ਵਾਰੀ ਜੇਲ੍ਹ 'ਚ ਗਿਆ। ਤੇ ਆਪਾਂ ਕਿੰਨੇ ਬੰਦੇ ਜੇਲ੍ਹ 'ਚ ਭੇਜੇ ਆ। ਫਿਰ ਜੇਲ੍ਹ ਭੇਜਣ ਵਾਸਤੇ ਜੇ ਫਿਰ ਅਸੀਂ ਆਪਣੀ ਖੁੰਦਕ ਚਲਾਉਣ ਵਾਸਤੇ ਵੀ ਐਂਟੀਸਪੇਟਰੀ ਬੇਲ ਨਹੀਂ ਹੁਣ ਤੇਰੀ ਹੋਣ ਦਿੰਦੇ। ਹੁਣੇ ਇੱਥੇ ਇੱਕ ਇੰਡਸਟਰੀ ਏਰੀਆ 'ਚ ਹੈ ਲੇਡੀ, ਮੈਂ ਉਹਦਾ ਨਾਮ ਭੁੱਲ ਗਿਆ, ਉਹਨੇ 18 ਲੱਖ ਦੀ ਠੱਗੀ ਮਾਰੀ ਸੀ, ਬਿਊਟੀ ਕੁਈਨ ਰਹੀ ਹੈ ਕਦੇ, ਮੈਂ ਨਾਮ ਵੀ ਹੁਣ ਯਾਦ, ਸਰੂ ਸਿੰਘ ਨਾਮ ਉਹਦਾ, ਤੇ 2018 ਦਾ ਪਰਚਾ ਦਰਜ ਹੈ। ਉਹਦੀ ਪੁਲਿਸ ਨਾਲ ਸੈਟਿੰਗ, ਕਦੇ ਅਰੈਸਟ ਹੀ ਨਹੀਂ ਹੋਈ। ਆਪਾਂ ਅਰੈਸਟ ਕਰਾਈ, ਅਰੈਸਟ ਕਰਾ ਕੇ ਹਾਈ ਕੋਰਟ ਤੱਕ ਉਹਦੀ ਜ਼ਮਾਨਤ ਨਹੀਂ ਹੋਣ ਦਿੱਤੀ। 7 ਵਾਰੀ ਕੇਸ ਲੱਗਿਆ, 7 ਵਾਰੀ ਵਕੀਲ ਖੜਾ ਕੀਤਾ। ਕੋਈ ਵਕੀਲ ਸਾਡੇ ਦੋਸਤ ਵੀ ਆ, ਘੱਟ ਪੈਸੇ ਲੈਂਦੇ ਆ, ਕਈ ਵਾਰ ਨਹੀਂ ਵੀ ਲੈਂਦੇ ਆ, ਤੁਸੀਂ ਜਾਣਦੇ ਸਾਡੇ ਵਕੀਲਾਂ ਨੂੰ। ਤੇ ਉਹਦੀ ਜ਼ਮਾਨਤ ਨਹੀਂ ਹੋਈ। ਅਖੀਰ ਨੂੰ ਹਾਈ ਕੋਰਟ ਨੇ ਕਿਹਾ ਵੀ ਤੇਰੀ ਜ਼ਮਾਨਤ ਤਾਂ ਪਹਿਲਾਂ ਪੈਸੇ ਜਮ੍ਹਾਂ ਕਰਾ।
ਅੱਛਾ, ਕਿੰਨੇ ਬੰਦੇ ਨਾਲ ਲੈ ਕੇ ਜਾਂਦੇ ਹੋ ਟਰੈਵਲ ਏਜੰਟ ਦੇ ਦਫ਼ਤਰ ਜਾਣਾ ਪੈ ਜਾਵੇ, ਕਿੰਨੇ ਆਪਣਾ ਬੰਦੇ ਰੱਖਦੇ ਹੋ?
ਜੀ ਨਹੀਂ ਨਹੀਂ, ਬਿਲਕੁਲ ਨਹੀਂ ਜੀ। ਅਸੀਂ ਗੁੰਡੇ ਨਹੀਂ ਹੈ, ਸਾਨੂੰ ਭੀੜ ਦੀ ਲੋੜ ਨਹੀਂ, ਅਸੀਂ ਕੋਈ ਲੜਾਈ ਯੁੱਧ ਕਰਨ ਨਹੀਂ ਚੱਲੇ ਵੀ ਚਾਰ ਹਥਿਆਰ ਮੈਂ ਲੈ ਕੇ ਤੇ ਚਾਰ ਹਥਿਆਰ ਉਹ ਹੈ। ਉਹ ਤਾਂ ਫਿਰ ਉਹਦੇ ਕੋਲ ਜ਼ਿਆਦਾ ਗੁੰਡੇ ਆ ਮੇਰੇ ਨਾਲ, ਇੱਕ ਵਾਰੀ ਘੰਟੇ ਲਈ ਕਰ ਲਾਂਗੇ, ਬਿਲਕੁਲ ਨਹੀਂ। ਸਿਰਫ ਅਸੂਲਨ ਕੰਮ ਕਰੀਦਾ। ਜ਼ਿੰਦਗੀ ਦਾ ਇੱਕੋ ਅਸੂਲ ਹੈ ਵੀ ਸਾਡੇ ਤੇ ਪੈਸੇ ਖਾਣ ਦਾ ਆਰੋਪ ਨਾ ਲੱਗ ਜੇ ਦੋਨੋਂ ਧਿਰਾਂ ਤੋਂ, ਸਾਡੇ ਤੇ ਸੈਕਸ ਸਕੈਂਡਲ ਫਸਾਉਣ ਵਾਸਤੇ ਇਹਨਾਂ ਦੀ ਕੋਈ ਵਰਕਰ ਗੇਮ ਨਾ ਬਣਾ ਦੇ, ਸਾਡੇ ਵਾਸਤੇ ਕੋਈ ਅਜਿਹਾ ਸਬੂਤ ਨਾ ਸਾਡੇ ਖਿਲਾਫ ਨਿਕਲ ਆਏ। ਇਹ ਕਹਿਣ ਮੈਨੂੰ ਦਬਕੇ ਮਾਰਦਾ, ਦਬਕਾ ਸੁਣਾਓ, ਅਸੀਂ ਤਾਂ ਇਹ ਕਹਿੰਦੇ ਅੰਦਰ ਭੇਜ ਦਾਂਗੇ, ਕਾਨੂੰਨ ਦੀ ਕਾਰਵਾਈ ਕਰ ਦਾਂਗੇ। ਆਹ ਬੰਦੇ ਜੇਲ੍ਹ ਭੇਜੇ, ਦੇਖ ਲਓ ਕਿਹੜੇ ਝੂਠੇ ਆ। ਇਹ ਕੋਈ ਧਮਕੀ ਥੋੜ੍ਹੀ ਹੈ, ਇਹ ਥੋੜ੍ਹੀ ਕਹਿੰਦੇ ਮੈਂ ਤੈਨੂੰ ਜ਼ੁਬਾਨ ਖਿੱਚ ਲਾਂਗਾ, ਤੇਰਾ ਗਲ ਫੜ ਲਾਂਗਾ ਜਾਂ ਮਾਂ ਦੀ ਭੈਣ ਦੀ, ਉਹ ਤੁਸੀਂ ਕਰਦੇ ਨਹੀਂ। ਤੇ ਜੋ ਅਸੀਂ ਧਮਕੀ ਦਿੰਦੇ ਉਹ ਤੇ ਖਰੇ ਵੀ ਉਤਰਦੇ ਆ। ਫਿਰ ਜਿਹੜੇ ਬੰਦੇ ਜੇਲ੍ਹ 'ਚ ਬੈਠੇ ਉਹਨਾਂ ਕਹਿੰਦੇ ਪੁੱਛ ਲੈ ਭੇਜੇ ਆ, ਮੈਂ ਤਾਂ ਦੋ ਦੋ ਤਿੰਨ ਨਾਮ ਲੈ ਲਿਆ। ਮੈਂ ਕੱਲ੍ਹ ਵੀ ਇੱਕ Facebook ਤੇ ਸੋਸ਼ਲ ਮੀਡੀਆ 'ਤੇ ਪੋਸਟ ਪਾਈ ਹੈ, 5 ਕੰਪਨੀਆਂ, ਤੇ 5 ਕੰਪਨੀਆਂ ਜਿਹਦੇ ਮੈਂ ਦੱਸਦਾ ਵੀ ਇੱਕ ਦਿਨ 'ਚ ਪੰਜ ਚਾਰ 40-50 ਬੰਦੇ ਦੇ ਪੈਸੇ ਮਿਲੇ ਆ, 5-4 ਕਰੋੜ ਰੁਪਇਆ। ਉਸ ਤੋਂ ਬਾਅਦ ਮੁੜ ਕੇ ਮੈਨੂੰ ਕਦੇ ਉਹਦੇ ਦਫ਼ਤਰ ਨਹੀਂ ਜਾਣਾ ਪਿਆ, 2018 ਤੋਂ ਬਾਅਦ ਕਦੇ ਵੀ ਨਹੀਂ ਗਿਆ। ਹੁਣ ਤੱਕ ਦਰਜਣਾ ਕੇਸ ਉਸੇ ਇੱਕ ਏਜੰਸੀ ਦੇ ਆਏ ਆ ਤੇ ਕਈ ਕਰੋੜ ਰੁਪਏ ਮੋੜਿਆ। ਮੁੜ ਕੇ ਕਦੇ ਜ਼ਿੰਦਗੀ ਮੈਨੂੰ ਪਤਾ ਵੀ ਨਹੀਂ ਉਹਦਾ ਮਾਲਕ ਕੌਣ ਹੈ। ਉਹਨੇ ਫਿਰ ਕਹਿੰਦਾ ਯਾਰ ਜਿਹਦੇ ਕੋਈ ਤੇਰੇ ਸ਼ਿਕਾਇਤ ਆਉਂਦੀ ਨਾ, ਆਹ ਬੰਦਾ ਤੈਨੂੰ ਫੋਨ ਕਰ ਲਿਆ ਕਰੇਗਾ। ਮੈਂ ਉਹਦੇ EMPLOYE ਨੂੰ ਫੋਨ ਕਰਦਾ, ਤੇਰੇ ਖਿਲਾਫ ਸ਼ਿਕਾਇਤ ਆਈ ਬਈ, ਇਹਦੇ ਪੈਸੇ ਮੁੜ ਕੇ ਦੱਸ ਦੇ, ਕਿਉਂਕਿ ਉਹਨੇ ਪਹਿਲਾਂ ਹੱਥ ਲੱਗੇ ਹੋਏ ਆ ਵੀ ਇੱਕ ਦਿਨ 'ਚ 5-5 7-7 ਕਰੋੜ ਮਿਲੇ ਆ, ਤੇ ਭਾਵੇਂ ਕਿਸੇ ਐਸਐਸਪੀ ਦੇ ਰਿਸ਼ਤੇਦਾਰ ਆ, ਭਾਵੇਂ ਹੋਰ ਆ, ਪੈਸੇ ਮੋੜਨੇ ਪੈਂਦੇ ਆ।
ਤੁਸੀਂ ਸਾਰੀ ਗੱਲਬਾਤ ਸੁਣੀ ਹੈ, ਸਾਡੇ ਨਾਲ ਮੌਜੂਦ ਸਨ ਸਤਨਾਮ ਦਾਉ, ਜਿਨ੍ਹਾਂ ਨੇ ਗੱਲਬਾਤ ਆਪਣੀ ਰੱਖੀ ਹੈ ਕਿਸ ਤਰੀਕੇ ਦੇ ਨਾਲ ਇਹ ਪੈਸੇ ਦਵਾਉਂਦੇ ਨੇ।